ਬੜਾ ਹੀ ਜ਼ਬਰਦਸਤ ਨੁਸਖਾ ਹੈ ਉਹਨਾਂ ਲੋਕਾਂ ਵਾਸਤੇ ਜੋ ਇਹ ਕਹਿੰਦੇ ਨੇ ਕਿ ਅਸੀਂ ਇੱਕ ਵਾਰ ਰੋਟੀ ਖਾ ਲਈਏ ਤਾਂ ਸਾਨੂੰ ਮੁੜ ਕੇ ਸਾਰਾ ਦਿਨ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ, ਸਾਡੇ ਰੋਟੀ ਹਜ਼ਮ ਹੀ ਨਹੀਂ ਹੁੰਦੀ, ਸਾਡਾ ਢਿੱਡ ਅਫਾਰੇ ਵਾਂਗੂ ਹੋਇਆ ਰਹਿੰਦਾ ਹੈ, ਸਾਡਾ ਢਿੱਡ ਫੁੱਲਿਆ ਰਹਿੰਦਾ ਹੈ। ਇੱਕ ਵਾਰ ਰੋਟੀ ਖਾਣ ਤੋਂ ਬਾਅਦ ਐਵੇਂ ਲੱਗਦਾ ਕਿ ਜਿਵੇਂ ਢਿੱਡ ਦੇ ਉੱਤੇ ਕਿਸੇ ਨੇ ਵਜ਼ਨ ਰੱਖਤਾ ਹੋਵੇ। ਇਹ ਸੌਂਫ ਹੈਗੀ ਹੈ, ਇਹ ਕਾਲਾ ਨਮਕ ਹੈ, ਇਹ ਮੇਥੀ ਦਾਣਾ ਔਰ ਅਜਵਾਇਣ ਤੇ ਜ਼ੀਰਾ।
ਸਰ, ਜੀਰਾ ਪਾਇਆ ਜੀ ਇਹਦੇ ਵਿੱਚ, ਜੀਰਾ ਭੁੰਨ ਕੇ ਆਪਾਂ ਪਾਇਆ ਵਾ ਔਰ ਇਹ ਜੀਰਾ ਭੁੰਨ ਕੇ ਹੀ ਪੈਣਾ ਇਹਦੇ 'ਚ।
ਠੀਕ ਹੈ।
ਬੰਦੇ ਨੂੰ ਤਾਂ ਭੁੱਖ ਨਹੀਂ ਲੱਗਦੀ, ਉਹ ਤਾਂ ਇਹਨੂੰ ਲਵੇ ਖਾਣਾ ਖਾਣ ਤੋਂ 1 ਘੰਟਾ ਪਹਿਲਾਂ, ਉਹਨੂੰ ਭੁੱਖ ਲੱਗਣ ਲੱਗ ਜਾਏਗੀ, ਬੜੀ ਵਧੀਆ ਹੋਏਗੀ।
ਠੀਕ।
ਔਰ ਦੂਸਰੇ ਨੰਬਰ ਤੇ ਜਿਹਨੂੰ ਖਾਣਾ ਖਾਣ ਤੋਂ ਬਾਅਦ ਖਾਣਾ ਡਾਈਜੈਸਟ ਨਹੀਂ ਹੁੰਦਾ, ਬਦਹਜ਼ਮੀ ਹੁੰਦੀ ਆ, ਖੱਟੇ ਡਕਾਰ ਆਉਂਦੇ ਆ, ਉਹ ਇਹਨੂੰ 40 ਤੋਂ 45 ਮਿੰਟ ਬਾਅਦ ਲਏਗਾ।
ਕਿਸੇ ਕਿਸੇ ਨੂੰ ਸੁਣਦੇ ਹੁੰਦੇ ਸੀ ਅਸੀਂ ਵੀ ਜੀ ਕਿਸੇ ਦਾ ਅਫਾਰਾ ਆ ਗਿਆ, ਕਿਸੇ ਦਾ ਪੇਟ ਦਰਦ ਕਰਨਾ ਆ ਗਿਆ, ਕਿਸੇ ਨੂੰ ਭੁੱਖ ਨਹੀਂ ਲੱਗਦੀ। ਪਰ ਅੱਜ ਕੱਲ੍ਹ ਤਾਂ ਜਿਹੜੇ ਵੀ ਪੇਟ ਨੂੰ ਹੱਥ ਲਾ ਲਈਏ ਉਹ ਕਹਿੰਦਾ ਜੀ ਪੇਟ ਨੂੰ ਹੱਥ ਨਾ ਲਾ, ਮੇਰਾ ਤਾਂ ਫੁੱਲਿਆ ਹੋਇਆ।
ਸਾਡੀ ਕਿਚਨ ਹੁੰਦੀ ਸੀ ਨਾ, ਉਹਨੂੰ ਵੈਦਖਾਨਾ ਬੋਲਿਆ ਜਾਂਦਾ ਹੁੰਦਾ ਸੀ, ਕਿਉਂਕਿ ਜਿਹੜੀ ਰਸੋਈ ਨਾ ਉਹਨੂੰ ਵੈਦਖਾਨੇ ਦਾ ਨਾਮ ਦਿੱਤਾ ਗਿਆ ਸੀ। ਪਰ ਅੱਜ ਉਸ ਰਸੋਈ ਨੂੰ ਬਿਮਾਰੀਆਂ ਦੀ ਫੈਕਟਰੀ ਦਾ ਨਾਮ ਦਿੱਤਾ ਗਿਆ ਹੈ। ਕੁਛ ਖਾਧਾ ਤਾਂ ਪੇਟ ਫੁੱਲਣਾ, ਕੁਛ ਖਾਣ ਤੋਂ ਬਿਨਾਂ ਵੀ ਪੇਟ ਅਫਾਰਾ ਆ ਰਿਹਾ। ਪਰ ਅੱਜ ਕੀ ਹੋ ਰਿਹਾ, ਜਿੰਨਾ ਵੀ ਭੋਜਨ ਲਿਆ ਜਾ ਰਿਹਾ ਉਹ ਭੋਜਨ ਐਸਿਡਿਕ ਜ਼ਿਆਦਾ ਮਾਤਰਾ 'ਚ ਲੈ ਰਿਹਾ, ਜਿਹਦੇ ਕਰਕੇ ਅਫਾਰਾਪਨ ਆ ਰਿਹਾ, ਉਹ ਡਾਈਜੈਸ਼ਨ 'ਚ ਪ੍ਰੋਬਲਮ ਆ ਰਹੀ ਹੈ।
ਸਾਨੂੰ ਇੱਕ ਵਾਰ ਰੋਟੀ ਖਾਣ ਤੋਂ ਬਾਅਦ ਮੁੜ ਕੇ ਰੋਟੀ ਖਾਣ ਦੀ ਜਿਹੜੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ, ਮਨ ਹੀ ਨਹੀਂ ਹੁੰਦਾ, ਅਸੀਂ ਧੱਕੇ ਨਾਲ ਖਾ ਲੈਂਦੇ ਹਾਂ ਫਿਰ ਵੀ।
ਜਦੋਂ ਤੁਸੀਂ ਖਾਣਾ ਖਾ ਰਹੇ ਹੋ, ਤੁਹਾਡਾ ਧਿਆਨ ਇਸ ਲਿਸਟ ਦੇ ਉੱਪਰ ਜਾਂ ਫਿਰ ਮੋਬਾਈਲ ਦੇ ਉੱਪਰ ਵਾ, ਤਾਂ ਉਹ ਜਿਹੜਾ ਖਾਣਾ ਜਿਹੜਾ ਬ੍ਰੇਨ ਨੇ ਸਿਗਨਲ ਦੇਣਾ ਵਾ, ਉਹ ਇਸ ਖਾਣੇ ਨੂੰ ਪਚਾਉਣ ਦਾ ਨਹੀਂ, ਉਹਨੇ ਸਿਗਨਲ ਇਸ ਚੀਜ਼ ਦਾ ਦੇਣ ਲੱਗ ਜਾਣਾ ਔਰ ਫਿਰ ਇਹ ਖਾਣਾ ਪਚੇਗਾ ਨਹੀਂ, ਇਹ ਖਾਣਾ ਸੜੇਗਾ। ਪੁਰਾਣੇ ਟਾਈਮ ਤੇ ਜਦੋਂ ਪੇਟ ਦੁਖਦਾ ਸੀਗਾ ਤਾਂ ਕੋਈ ਡਾਕਟਰ ਕੋਲ ਨਹੀਂ ਜਾਂਦਾ ਸੀਗਾ, ਕੋਈ ਗੋਲੀ ਨਹੀਂ ਖਾਂਦਾ ਸੀ ਕਿਸੇ ਤਰ੍ਹਾਂ ਦੀ। ਪੁਰਾਣੇ ਟਾਈਮ ਤੇ ਕੀ ਹੁੰਦਾ ਸੀਗਾ, ਅੱਧਾ ਚਮਚ ਜਵੈਣ ਦਾ ਲੈ ਕੇ ਉਹਨੂੰ ਪਾਣੀ ਵਿੱਚ ਘੋਲ ਕੇ ਤੁਸੀਂ ਪੀ ਲੈਂਦੇ ਸੀਗੇ ਤਾਂ ਤੁਹਾਡਾ ਪੇਟ ਦਰਦ ਸਹੀ ਹੋ ਜਾਂਦਾ ਸੀਗਾ। ਪਰ
ਜਿਹੜਾ ਸਾਡਾ ਨੁਸਖਾ ਉਹ ਫਾਰਮੂਲੇ ਨੇ ਕੰਮ ਹੀ ਨਹੀਂ ਕੀਤਾ ਬਿਲਕੁਲ ਵੀ, 19-21 ਹਿੱਲਿਆ ਵੀ ਨਹੀਂ, ਕੋਈ ਫਰਕ ਹੀ ਨਹੀਂ ਪਿਆ, ਉਲਟਾ ਸਾਡਾ ਹੋਰ ਪ੍ਰੋਗਰਾਮ ਜਿਹੜਾ ਪੇਟ ਵਾਲਾ ਵਿਗੜ ਗਿਆ। ਫਿਰ ਉਹਦੇ ਪਿੱਛੇ ਕੀ ਕਾਰਨ ਰਹਿੰਦਾ ਜੀ?
ਦੇਖੋ, ਫਿਰ ਉਹਨਾਂ ਦਾ ਹੱਲ ਹੈਗਾ, ਉਹਨਾਂ ਦੇ ਲਈ ਆਪਾਂ ਹੱਲ ਇੱਕ ਲੱਭਿਆ।
ਜੀ
ਉਹਨਾਂ ਵਾਸਤੇ ਇੱਕ ਬ੍ਰਹਮ ਅਸਤਰ, ਜਿਹੜਾ ਆਪਾਂ ਜਿਵੇਂ ਚਲਾਉਂਦੇ ਨਾ ਲਾਸਟ ਫਿਰ ਬ੍ਰਹਮ ਅਸਤਰ, ਉਹਨਾਂ ਵਾਸਤੇ ਫਿਰ ਆਪਾਂ ਪਲਾਂਟਸ ਬੇਸ ਮੈਡੀਸਨ ਤਿਆਰ ਕੀਤੀ ਹੈ। 114 ਤਰ੍ਹਾਂ ਦੇ ਪਲਾਂਟਸ ਆ, ਉਹਨਾਂ ਨੂੰ ਲਿਆ ਜਾਂਦਾ, ਉਹਨਾਂ ਚੋਂ ਅਰਕ ਲੈ ਕੇ ਇਹ ਡਿਲੂਸ਼ਨ ਤਿਆਰ ਕੀਤੇ ਜਾਂਦੇ ਆ।
ਠੀਕ ਹੈ।
ਇਹ ਡਾਈਜੈਸ਼ਨ ਤੇ ਤਾਂ ਕੰਮ ਕਰੇਗਾ ਹੀ ਕਰੇਗਾ, ਪਰ ਜਿਹੜੀ ਅੱਜ ਜੇ ਗੱਲ ਕਰਾਂ ਪੰਜਾਬੀ ਚ, ਅੱਜ ਮੋਟਾਪਾ ਵੱਧ ਰਿਹਾ, ਬੈਡ ਫੈਟ ਵੱਧ ਰਿਹਾ, ਇਹ ਇੱਥੇ ਆਪਣੇ ਲਵ ਫੈਟ ਵੱਧ ਰਹੀ ਆ, ਟੰਮੀ ਵੱਧ ਰਹੀ ਆ, ਅਲੱਗ-ਅਲੱਗ, ਉਹ ਸਾਰੇ ਦੇ ਉੱਪਰ ਇਹ ਕੰਮ ਕਰੇਗਾ ਆਪਣੇ।
ਜਿਨ੍ਹਾਂ ਨੂੰ ਬਦਹਜ਼ਮੀ ਦੀ ਸਮੱਸਿਆ ਰਹਿੰਦੀ ਸਰ, ਉਹਨਾਂ ਵਾਸਤੇ ਵਰਦਾਨ ਆ ਇਹ ਪੂਰੀ ਤਰ੍ਹਾਂ।
ਉਹ ਬੜਾ ਹੀ ਨਿਵੇਕਲਾ, ਬੜਾ ਹੀ ਜ਼ਬਰਦਸਤ ਨੁਸਖਾ ਹੈ ਉਹਨਾਂ ਲੋਕਾਂ ਵਾਸਤੇ ਜੋ ਇਹ ਕਹਿੰਦੇ ਨੇ ਕਿ ਅਸੀਂ ਇੱਕ ਵਾਰ ਰੋਟੀ ਖਾ ਲਈਏ ਤਾਂ ਸਾਨੂੰ ਮੁੜ ਕੇ ਸਾਰਾ ਦਿਨ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ, ਨਾ ਕੋਈ ਖਾਣ ਦੀ ਇੱਛਾ ਹੁੰਦੀ ਹੈ। ਇੱਕ ਵਾਰ ਰੋਟੀ ਖਾ ਲਈਏ ਤੇ ਸਾਨੂੰ 24 ਘੰਟੇ ਤੱਕ ਭੁੱਖ ਲੱਗਦੀ ਨਹੀਂ, ਸਾਡੇ ਰੋਟੀ ਹਜ਼ਮ ਹੀ ਨਹੀਂ ਹੁੰਦੀ, ਸਾਡਾ ਢਿੱਡ ਅਫਾਰੇ ਵਾਂਗੂ ਹੋਇਆ ਰਹਿੰਦਾ, ਸਾਡਾ ਢਿੱਡ ਫੁੱਲਿਆ ਰਹਿੰਦਾ। ਇੱਕ ਵਾਰ ਰੋਟੀ ਖਾਣ ਤੋਂ ਬਾਅਦ ਐਵੇਂ ਲੱਗਦਾ ਕਿ ਜਿਵੇਂ ਢਿੱਡ ਦੇ ਉੱਤੇ ਕਿਸੇ ਨੇ ਵਜ਼ਨ ਰੱਖਤਾ ਹੋਵੇ। ਅੱਜ ਉਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ। ਅਸੀਂ ਪਹੁੰਚੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ jalandhar, ਜਿੱਥੇ ਮੇਰੇ ਸੱਜੇ ਪਾਸੇ ਬੈਠੇ ਨੇ ਡਾਕਟਰ ਗੁਰਬਖਸ਼ ਨਾਗੀ ਤੇ ਮੇਰੇ ਖੱਬੇ ਪਾਸੇ ਨੇ ਜਿਹੜੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਕਰਨ ਕਟਾਰੀਆ ਸਾਹਿਬ। ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। ਬੜੇ ਵਧੀਆ ਨੁਸਖਾ ਲੈ ਕੇ ਆਏ ਨੇ ਸਾਡੇ ਵਾਸਤੇ। ਕੀ ਨੁਸਖਾ, ਕੀ ਫਾਰਮੂਲਾ, ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਇੱਥੇ ਇਹ ਸੌਂਫ ਹੈਗੀ ਹੈ, ਇਹ ਕਾਲਾ ਨਮਕ ਹੈ, ਇਹ ਮੇਥੀ ਦਾਣਾ ਔਰ ਅਜਵਾਇਣ ਤੇ ਜ਼ੀਰਾ। ਇਹਨਾਂ ਦੇ ਨਾਲ ਹੀ ਘਰ ਦੇ ਵਿੱਚ ਜਿਹੜੀ ਰਸੋਈ ਦੇ ਵਿੱਚ ਆਮ ਕਰਕੇ ਇਹ ਸਾਰੀਆਂ ਚੀਜ਼ਾਂ, ਪੰਜ ਦੀਆਂ ਪੰਜ ਚੀਜ਼ਾਂ ਸਾਨੂੰ ਮਿਲ ਜਾਂਦੀਆਂ ਨੇ ਤੇ ਉਹਨਾਂ ਤੋਂ ਹੀ ਇਹ ਕਹਿੰਦੇ ਨੇ ਵੀ ਜਿਹੜਾ ਤੁਹਾਡਾ ਪੇਟ ਹੈਗਾ ਉਹ ਫੁੱਲ ਵਰਗਾ ਹਲਕਾ ਹੋ ਜਾਏਗਾ। ਕੀ ਨੁਸਖਾ, ਕੀ ਫਾਰਮੂਲਾ, ਅਸੀਂ ਸ਼ੁਰੂਆਤ ਹੈਗੀ ਹੈ ਡਾਕਟਰ ਗੁਰਬਖਸ਼ ਨਾਗੀ ਜੀ ਤੋਂ ਕਰ ਲੈਂਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫੇਰ ਜੀ।
ਸਭ ਤੋਂ ਪਹਿਲਾਂ ਜੀ Haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪੁੱਜੇ ਆ, ਤੇ ਸਭ ਤੋਂ ਜ਼ਿਆਦਾ ਧੰਨਵਾਦ ਉਸ ਸਰੋਤਿਆਂ ਦਾ, ਸੰਗਤ ਦਾ, ਜਿਨ੍ਹਾਂ ਦੇ ਆਸ਼ੀਰਵਾਦ ਬਦੌਲਤ ਅੱਜ ਅਸੀਂ ਇੱਥੇ ਬੈਠੇ ਆ। ਸਾਰੀ ਸੰਗਤ ਨੂੰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਡਾਕਟਰ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਪਹਿਲਾਂ ਹੁੰਦਾ ਸੀ ਕਿਸੇ ਕਿਸੇ ਨੂੰ ਸੁਣਦੇ ਹੁੰਦੇ ਸੀ ਅਸੀਂ ਵੀ ਜੀ ਕਿਸੇ ਦਾ ਅਫਾਰਾ ਆ ਗਿਆ, ਕਿਸੇ ਦਾ ਪੇਟ ਦਰਦ ਕਰਨਾ ਆ ਗਿਆ, ਕਿਸੇ ਨੂੰ ਭੁੱਖ ਨਹੀਂ ਲੱਗਦੀ। ਪਰ ਅੱਜ ਕੱਲ੍ਹ ਤਾਂ ਜਿਹੜੇ ਵੀ ਪੇਟ ਨੂੰ ਹੱਥ ਲਾ ਲਈਏ ਉਹ ਕਹਿੰਦਾ ਜੀ ਪੇਟ ਨੂੰ ਹੱਥ ਨਾ ਲਾ, ਮੇਰਾ ਤਾਂ ਫੁੱਲਿਆ ਹੋਇਆ।
ਬਿਲਕੁਲ ਸਹੀ ਗੱਲ ਹੈ ਜੀ। ਅੱਜ ਕੱਲ੍ਹ ਇਸ ਤਰ੍ਹਾਂ ਦਾ ਮਾਹੌਲ ਹੋ ਗਿਆ ਜੀ, ਕੁਛ ਖਾਧਾ ਤਾਂ ਪੇਟ ਫੁੱਲਣਾ, ਕੁਛ ਖਾਣ ਤੋਂ ਬਿਨਾਂ ਵੀ ਪੇਟ ਅਫਾਰਾ ਆ ਰਿਹਾ। ਕਿਉਂਕਿ ਨਾ ਫਰੂਕੀ ਸਾਹਿਬ, ਇੱਕ ਸਮਾਂ ਹੁੰਦਾ ਸੀ ਜਿਹੜੀ ਸਾਡੀ ਕਿਚਨ ਹੁੰਦੀ ਸੀ ਨਾ, ਉਹਨੂੰ ਵੈਦਖਾਨਾ ਬੋਲਿਆ ਜਾਂਦਾ ਹੁੰਦਾ ਸੀ, ਕਿਉਂਕਿ ਜਿਹੜੀ ਰਸੋਈ ਨਾ ਉਹਨੂੰ ਵੈਦਖਾਨੇ ਦਾ ਨਾਮ ਦਿੱਤਾ ਗਿਆ ਸੀ। ਪਰ ਅੱਜ ਉਸ ਰਸੋਈ ਨੂੰ ਬਿਮਾਰੀਆਂ ਦੀ ਫੈਕਟਰੀ ਦਾ ਨਾਮ ਦਿੱਤਾ ਗਿਆ ਹੈ।
ਅੱਛਾ ਜੀ, ਸਾਡੀ ਰਸੋਈ ਬਿਮਾਰੀਆਂ ਦੀ ਫੈਕਟਰੀ ਹੈ?
ਬਿਲਕੁਲ ਬਿਮਾਰੀਆਂ ਦੀ ਫੈਕਟਰੀ।
ਕਿਉਂ ਜੀ?
ਕਿਉਂਕਿ ਜਿਹੜੀਆਂ ਚੀਜ਼ਾਂ ਅੱਜ ਤੁਸੀਂ ਆਪਾਂ ਦਿਖਾ ਰਹੇ ਹਾਂ, ਇੱਕ ਸਮਾਂ ਪਹਿਲੋਂ ਇਹ ਸਾਡੀ ਰਸੋਈ ਦਾ ਹਿੱਸਾ ਸੀ, ਇਹ ਹਰੇਕ ਚੀਜ਼ ਦੇ ਵਿੱਚ ਇਹਨਾਂ ਨੂੰ ਵਰਤਿਆ ਜਾਂਦਾ ਸੀ। ਪਰ ਅੱਜ ਜਿਵੇਂ ਜਿਵੇਂ ਸਮਾਂ ਮਾਡਰਨ ਹੋਇਆ, ਅਸੀਂ ਵੀ ਮਾਡਰਨ ਹੋ ਗਏ। ਜਦੋਂ ਅਸੀਂ ਮਾਡਰਨ ਹੋ ਗਏ, ਇਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਆ ਗਏ ਹਾਂ।
ਔਰ ਇਹਨਾਂ ਚੀਜ਼ਾਂ ਨੂੰ ਅਸੀਂ ਮੰਨਿਆ ਹੀ ਨਹੀਂ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸੀ ਉਹ vaid ਖਾਨਾ ਕਿਉਂ ਸੀ? ਕਿਉਂਕਿ ਉਹਨਾਂ ਇਹਨਾਂ ਚੀਜ਼ਾਂ ਬਾਰੇ, ਚਲੋ ਉਹ ਇੰਨਾ ਪੜ੍ਹੇ ਲਿਖੇ ਤਾਂ ਨਹੀਂ ਸੀ, ਪਰ ਉਹ ਕੁਦਰਤ ਨਾਲ ਬਹੁਤ ਵਧੀਆ ਜੁੜੇ ਹੋਏ ਸੀ। ਉਹ ਜਾਣੇ ਅਣਜਾਣੇ ਇਹਨਾਂ ਚੀਜ਼ਾਂ ਦੀ ਇੰਨੀ ਕੁ ਜਾਣਕਾਰੀ ਰੱਖਦੇ ਸੀ ਕਿ ਉਹ ਘਰ ਦੇ ਵਿੱਚ ਯੂਜ਼ ਕੀਤੇ ਜਾਂਦੀਆਂ ਸੀ। ਉਹ ਜਦੋਂ ਵੀ ਖਾਣੇ 'ਚ ਵਰਤੇ ਜਾਂਦੇ ਸੀ, ਖਾਣ ਤੋਂ ਬਾਅਦ ਉਹ ਪੇਟ ਜਿਹੜਾ ਪ੍ਰੋਪਰ ਉਹ ਖਾਣੇ ਨੂੰ ਡਾਈਜੈਸਟ ਕਰਦਾ ਸੀ, ਉਹਦੇ 'ਚ ਜਿਹੜੀ ਆਪਣੀ ਜਠਨ ਅਗਨੀ ਵਰਕ ਕਰਦੀ ਸੀ, ਪ੍ਰੋਪਰ ਦੇ ਜੂਸਸ ਬਣਦੇ ਸੀ, ਰਸ ਬਣਦਾ ਸੀ ਤੇ ਅਫਾਰਾਪਨ ਨਹੀਂ ਆਉਂਦਾ ਸੀ। ਪਰ ਅੱਜ ਕੀ ਹੋ ਰਿਹਾ? ਜਿੰਨਾ ਵੀ ਭੋਜਨ ਲਿਆ ਜਾ ਰਿਹਾ, ਉਹ ਭੋਜਨ ਐਸਿਡਿਕ ਜ਼ਿਆਦਾ ਮਾਤਰਾ 'ਚ ਲੈ ਰਿਹਾ, ਜਿਹਦੇ ਕਰਕੇ ਅਫਾਰਾਪਨ ਆ ਰਿਹਾ, ਉਹ ਡਾਈਜੈਸ਼ਨ 'ਚ ਪ੍ਰੋਬਲਮ ਆ ਰਹੀ ਆ।
ਜੀ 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 ਅੱਛਾ, ਕਟਾਰੀਆ ਸਾਹਿਬ, ਤੁਹਾਡੇ ਮੁਤਾਬਕ ਕੀ ਕੀ ਕਾਰਨ ਬਣਦੇ ਨੇ? ਤੁਸੀਂ ਇੱਥੇ ਰੋਜ਼ਾਨਾ ਦਰਜਨਾਂ ਮਰੀਜ਼ਾਂ ਨੂੰ ਦੇਖਦੇ ਹੋ, ਕੀ ਕਾਰਨ ਬਣਦਾ ਹੈ ਕਿ ਸਾਨੂੰ ਇੱਕ ਵਾਰ ਰੋਟੀ ਖਾਣ ਤੋਂ ਬਾਅਦ ਮੁੜ ਕੇ ਰੋਟੀ ਖਾਣ ਦੀ ਜਿਹੜੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ, ਮਨ ਹੀ ਨਹੀਂ ਹੁੰਦਾ, ਅਸੀਂ ਧੱਕੇ ਨਾਲ ਖਾ ਲੈਂਦੇ ਹਾਂ ਫਿਰ ਵੀ?
ਦੇਖੋ ਜੀ, ਸਭ ਤੋਂ ਵੱਡਾ ਕਾਰਨ ਇਹ ਆ ਕਿ ਰੋਟੀ ਖਾਣ ਦੇ ਟਾਈਮ ਆਪਣਾ ਧਿਆਨ ਰੋਟੀ ਵੱਲ ਹੁੰਦਾ ਹੀ ਨਹੀਂ।
ਅੱਛਾ,
ਔਰ ਜਦੋਂ ਆਪਣਾ ਮੰਨ ਲਓ, ਹੁਣ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਨਾ, ਫੋਰ ਐਗਜ਼ਾਮਪਲ ਇਹਦੇ ਵਿੱਚ ਖਾਣਾ ਪਾਇਆ ਆਪਾਂ, ਇਹਦੇ ਵਿੱਚ ਤਿੰਨ ਤਰ੍ਹਾਂ ਦੀ ਸਬਜ਼ੀ, ਨਾਲ ਦਹੀਂ ਪਾ ਲਈ, ਨਾਲ ਚਾਵਲ, ਨਾਲ ਤੁਸੀਂ ਜੋ ਵੀ ਤੁਸੀਂ ਹਲਕਾ ਫੁਲਕਾ ਖਾਂਦੇ ਹੋ, ਜਿੱਦਾਂ ਦਾ ਵੀ ਤੁਹਾਡਾ ਖਾਣਾ ਵਾ, ਤੁਸੀਂ ਉਹ ਪਾ ਲਿਆ ਇਹਦੇ 'ਚ ਔਰ ਇਹ ਖਾਣਾ ਤੁਹਾਡੇ ਅੱਗੇ ਪਿਆ, ਪਰ ਨਾਲ ਹੀ ਤੁਹਾਡੇ ਟੇਬਲ ਦੇ ਉੱਪਰ ਇੱਕ ਲਿਸਟ ਪਈ ਆ ਜਿਹਦੇ ਵਿੱਚ ਲਿਖਿਆ ਵਾ ਕਿ ਮੈਂ ਸਵੇਰੇ ਇਸ ਬੰਦੇ ਨੂੰ ਮਿਲਣਾ, ਜਿਹਦੇ ਵਿੱਚ ਲਿਖਿਆ ਕਿ ਮੈਂ ਇਸ ਬੰਦੇ ਨਾਲ ਮੁਲਾਕਾਤ ਕਰਨੀ ਸੀ, ਮੇਰੀ ਮੁਲਾਕਾਤ ਰਹਿ ਗਈ, ਜਿਹਦੇ ਵਿੱਚ ਲਿਖਿਆ ਕਿ ਅੱਜ ਮੈਂ ਇਸ ਬੰਦੇ ਕੋਲ ਜਾ ਕੇ ਇੰਨੇ ਪੈਸੇ ਲੈਣੇ ਸੀਗੇ। ਉਹ ਟੈਨਸ਼ਨਾਂ ਜਿਹੜੀਆਂ ਦਿਮਾਗ 'ਚ ਚੱਲ ਰਹੀਆਂ। ਕਿਉਂਕਿ ਦੇਖੋ ਜੀ, ਜਦੋਂ ਆਪਾਂ ਖਾਣਾ ਖਾਂਦੇ ਆ, ਜਦੋਂ ਭੁੱਖ ਲੱਗਦੀ ਆ, ਸਭ ਤੋਂ ਪਹਿਲਾ ਸਿਗਨਲ ਜਾਂਦਾ ਬ੍ਰੇਨ ਨੂੰ।
ਠੀਕ ਹੈ।
ਜਦੋਂ ਤੁਹਾਡੇ ਦਿਮਾਗ ਨੂੰ ਸਿਗਨਲ ਜਾਂਦਾ, ਉਸ ਤੋਂ ਬਾਅਦ ਹੀ ਤੁਹਾਡੀ ਬੋਡੀ ਜਿਹੜੀ ਕਿ ਖਾਣੇ ਦੀ ਮੰਗ ਕਰਦੀ ਆ। ਔਰ ਜਦੋਂ ਤੁਸੀਂ ਖਾਣਾ ਖਾਣ ਸਮੇਂ ਧਿਆਨ ਤੁਹਾਡਾ ਇਸ ਲਿਸਟ ਦੇ ਉੱਪਰ ਵਾ, ਫਿਰ ਜਾਂ ਮੋਬਾਈਲ ਦੇ ਉੱਪਰ ਵੀ, ਹਾਂ, ਜਾਂ ਮੋਬਾਈਲ ਦੇ ਉੱਪਰ ਵਾ, ਜਦੋਂ ਤੁਸੀਂ ਖਾਣਾ ਖਾ ਰਹੇ ਹੋ, ਤੁਹਾਡਾ ਧਿਆਨ ਇਸ ਲਿਸਟ ਦੇ ਉੱਪਰ ਜਾਂ ਫਿਰ ਮੋਬਾਈਲ ਦੇ ਉੱਪਰ ਵਾ, ਤਾਂ ਉਹ ਜਿਹੜਾ ਖਾਣਾ ਜਿਹੜਾ ਬ੍ਰੇਨ ਨੇ ਸਿਗਨਲ ਦੇਣਾ ਵਾ, ਉਹ ਇਸ ਖਾਣੇ ਨੂੰ ਪਚਾਉਣ ਦਾ ਨਹੀਂ, ਉਹਨੇ ਸਿਗਨਲ ਇਸ ਚੀਜ਼ ਦਾ ਦੇਣ ਲੱਗ ਜਾਣਾ ਔਰ ਫਿਰ ਇਹ ਖਾਣਾ ਪਚੇਗਾ ਨਹੀਂ, ਇਹ ਖਾਣਾ ਸੜੇਗਾ।
ਜਾਂ ਮੋਬਾਈਲ ਦੇ ਉੱਤੇ ਆ ਇਹ।
ਔਰ ਜਿਹਦਾ ਸਭ ਤੋਂ ਵੱਡਾ ਕਾਰਨ ਇਹੀ ਆ ਕਿ ਅੱਜ ਲੋਕ ਕਹਿ ਰਹੇ ਆ ਕਿ ਮੈਂ ਖਾ ਤਾਂ ਬੜਾ ਤੰਦਰੁਸਤ ਰਿਹਾ, ਬੜਾ ਵਧੀਆ ਖਾ ਰਿਹਾ, ਔਰਗੈਨਿਕ ਖਾ ਰਿਹਾ, ਪਰ ਫਿਰ ਵੀ ਮੇਰੀ ਸਿਹਤ ਨਹੀਂ ਬਣ ਰਹੀ, ਫਿਰ ਵੀ ਮੈਨੂੰ ਲੱਗ ਨਹੀਂ ਰਿਹਾ, ਮੇਰੇ ਬੱਚੇ ਨੂੰ ਕੁਝ ਲੱਗ ਨਹੀਂ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਫਰੂਕੀ ਸਾਹਿਬ ਇਹੀ ਆ ਕਿ ਖਾਣਾ ਖਾਣ ਸਮੇਂ ਨਾ ਤਾਂ ਆਪਣਾ ਧਿਆਨ ਖਾਣੇ 'ਚ ਹੁੰਦਾ। ਔਰ ਦੂਸਰੀ ਗੱਲ ਜਿਹੜੀ ਬੜੀ ਟੱਚ ਕਰਦੀ ਕੁਦਰਤ ਨਾਲ, ਵੀ ਜੇ ਮੈਂ ਪਹਿਲਾਂ ਦੀ ਗੱਲ ਕਰਾਂ, ਜਦੋਂ ਆਪਾਂ ਖਾਣਾ ਖਾਂਦੇ ਸੀਗੇ, ਇੱਕ ਤਾਂ ਆਪਾਂ ਚੌਂਕੜੀ ਮਾਰ ਕੇ ਖਾਂਦੇ ਸੀਗੇ। ਚੌਂਕੜੀ ਮਾਰਨ ਦੇ ਨਾਲ ਕੀ ਹੁੰਦਾ ਸੀ, ਜਿਹੜਾ ਲੱਤਾਂ ਵਾਲਾ ਬਲੱਡ ਸੀਗਾ ਉਹ ਲੋਕ ਹੋ ਜਾਂਦਾ ਸੀ ਔਰ ਉਹ ਪੇਟ ਦੇ ਉੱਪਰ ਆ ਜਾਂਦਾ ਸੀਗਾ, ਕਿਉਂਕਿ ਖਾਣੇ ਨੂੰ ਡਾਈਜੈਸਟ ਕਰਨ ਵਾਸਤੇ ਹੀਟ ਚਾਹੀਦੀ ਆ।
ਠੀਕ ਹੈ,
ਜਦੋਂ ਬਲੱਡ ਆਏਗਾ ਉਹ ਹੀਟ ਪੈਦਾ ਕਰੇਗਾ। ਔਰ ਉਸ ਤੋਂ ਬਾਅਦ ਜਦੋਂ ਆਪਾਂ ਚੌਂਕੜੀ ਮਾਰਦੇ ਸੀਗੇ ਔਰ ਪਰਮਾਤਮਾ ਦਾ ਸ਼ੁਕਰ ਕਰਦੇ ਸੀਗੇ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਤੂੰ ਸਾਨੂੰ ਰੋਟੀ ਨਸੀਬ ਕੀਤੀ।
ਠੀਕ ਹੈ।
ਪਰ ਅੱਜ ਨਾ ਤਾਂ ਸ਼ੁਕਰ ਰਹਿ ਗਿਆ ਔਰ ਨਾ ਹੀ ਖਾਣੇ ਵੱਲ ਧਿਆਨ ਰਹਿ ਗਿਆ, ਜਿਹੜਾ ਸਭ ਤੋਂ ਵੱਡਾ ਕਾਰਨ ਆ ਖਾਣੇ ਦਾ ਸੜਨ ਦਾ।
ਜਿਹੜਾ ਸਭ ਤੋਂ ਵੱਡਾ ਕਾਰਨ ਆ ਅੱਜ ਬਦਹਜ਼ਮੀ ਹੋਣ ਦਾ, ਸਭ ਤੋਂ ਵੱਡਾ ਕਾਰਨ ਆ ਗੈਸ ਬਣਨ ਦਾ, ਔਰ ਸਭ ਤੋਂ ਵੱਡਾ ਕਾਰਨ ਆ ਫਰੂਕੀ ਸਾਹਿਬ ਖਾਦਾ ਖਾਣਾ ਡਾਈਜੈਸਟ ਨਹੀਂ ਹੁੰਦਾ ਔਰ ਬਾਹਰ ਨਹੀਂ ਆਉਂਦਾ, ਕਬਜ਼ ਦਾ, ਜਿਹੜੀ ਅੱਜ 90% ਲੋਕਾਂ ਨੂੰ ਸਮੱਸਿਆ ਵਾ ਕਬਜ਼ ਦੀ।
ਅੱਛਾ, ਤੇ ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਬਣਾ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਇਹ ਬੜਾ ਵਧੀਆ ਜ਼ਬਰਦਸਤ ਨੁਸਖਾ ਹੈ, ਇਹ ਕੀ ਨੁਸਖਾ ਹੈਗਾ? ਅਸੀਂ ਤੁਹਾਡੇ ਬਾਬਤ ਅਸੀਂ ਗੱਲਬਾਤ ਕਰਾਂਗੇ, ਪਰ ਸਾਨੂੰ ਇਹ ਦੱਸੋ ਕਟਾਰੀ ਸਾਹਿਬ ਕਿ ਜਿਹੜਾ ਜ਼ੀਰਾ ਤੁਸੀਂ ਰੱਖਿਆ ਇੱਥੇ, ਸੌਂਫ ਰੱਖੀ ਹੈ ਜਾਂ ਅਜਵਾਇਨ ਰੱਖੀ ਹੈ, ਇਹ ਕੀ ਕੰਮ ਕਰੂਗੀ ਜੀ? ਅਸੀਂ ਤਾਂ ਗੋਲੀਆਂ ਲੈ ਲੈ ਕੇ ਹੰਬੇ ਪਏ ਹਾਂ।
ਸਰ ਦੇਖੋ ਜੀ, ਜੇ ਮੈਂ ਇੱਕ ਪ੍ਰੋਡਕਟ ਦੀ ਚੋਂ ਗੱਲ ਕਰਾਂ ਅਜਵੈਨ ਦੀ, ਇਹ ਅਜਵੈਨ ਆ, ਪਰ ਇਹ ਅਜਵੈਨ ਨਹੀਂ ਗੀ, ਇਹ ਜੀਵਨ ਦਾਨ ਆ।
ਜੀ।
ਜੀਵਨ ਦਾਨ ਕਿਵੇਂ ਆ? ਹੁਣ ਜੇ ਮੈਂ ਗੱਲ ਕਰਾਂ ਬਦਹਜ਼ਮੀ ਦੀ, ਆਪਾਂ ਗੱਲ ਕਰ ਰਹੇ ਹਾਂ, ਬੜਾ ਕ੍ਰੋਨਿਕਲ ਸਮੱਸਿਆ ਲੋਕਾਂ ਨੂੰ, ਬੜੀ ਨੋਰਮਲ ਵੀ ਕਹਿ ਸਕਦੇ ਆਪਾਂ ਕਿ ਬੜੀ ਨੋਰਮਲ ਸਮੱਸਿਆ ਕਿ ਖਾਣਾ ਖਾਣ ਤੋਂ ਬਾਅਦ ਮੇਰਾ ਪੇਟ ਬੜਾ ਦੁਖਦਾ, ਜਾਂ ਬਿਨਾਂ ਖਾਧੇ ਵੀ ਮੇਰਾ ਪੇਟ ਬੜਾ ਦੁਖਦਾ, ਬੜਾ ਦੁਖਦਾ। ਹੁਣ ਜੇ ਮੈਂ ਪੁਰਾਣੇ ਟਾਈਮ ਦੀ ਗੱਲ ਕਰਾਂ, ਪੁਰਾਣੇ ਟਾਈਮ ਤੇ ਜਦੋਂ ਪੇਟ ਦੁਖਦਾ ਸੀਗਾ ਤਾਂ ਕੋਈ ਡਾਕਟਰ ਕੋਲ ਨਹੀਂ ਜਾਂਦਾ ਸੀਗਾ, ਕੋਈ ਗੋਲੀ ਨਹੀਂ ਖਾਂਦਾ ਸੀ ਕਿਸੇ ਤਰ੍ਹਾਂ ਦੀ। ਪੁਰਾਣੇ ਟਾਈਮ ਤੇ ਕੀ ਹੁੰਦਾ ਸੀਗਾ, ਅੱਧਾ ਚਮਚ ਜਵੈਣ ਦਾ ਲੈ ਕੇ ਉਹਨੂੰ ਪਾਣੀ ਵਿੱਚ ਘੋਲ ਕੇ ਤੁਸੀਂ ਪੀ ਲੈਂਦੇ ਸੀਗੇ ਤਾਂ ਤੁਹਾਡਾ ਪੇਟ ਦਰਦ ਸਹੀ ਹੋ ਜਾਂਦਾ ਸੀਗਾ। ਪਰ ਅੱਜ ਇਸ ਅਜਵੈਨ ਦੀ ਕੋਈ ਵੈਲਿਊ ਨਹੀਂ ਰਹਿ ਗਈ। ਪਰ ਇਸ ਅਜਵੈਨ ਦੇ ਨਾਲ ਤੁਸੀਂ ਆਪਦੀ ਕਬਜ਼ ਦੀ ਸਮੱਸਿਆ, ਤੁਸੀਂ ਆਪਦੀ ਐਸਿਡਿਟੀ, ਤੁਸੀਂ ਆਪਦੀ ਜਿਹੜੀ ਬਦਹਜ਼ਮੀ ਆ ਰਹੀ ਹੈ, ਜਿਹੜੇ ਖੱਟੇ ਖੱਟੇ ਡਕਾਰ ਆ ਰਹੇ ਆ, ਜਦੋਂ ਆਪਾਂ ਖਾਣਾ ਖਾਂਦੇ ਆ ਉਹ ਲੀਵਰ ਇੱਕ ਡਕਾਰ ਕੱਢਦਾ, ਜਿਹੜੇ ਆਪਾਂ ਨੂੰ ਖੱਟਾ ਡਕਾਰ ਕਹਿੰਦੇ ਜਿਹਨੂੰ ਆਪਾਂ, ਕਿ ਮੈਂ ਖਾਧਾ ਤੇ ਮੈਨੂੰ ਕੋੜੇ ਕੋੜੇ ਡਕਾਰ ਆ ਰਹੇ, ਤੇਜ਼ਾਬੀ ਡਕਾਰ ਉਹ ਆ ਰਹੇ ਆ, ਉਹ ਇਸੇ ਕਰਕੇ ਹੀ ਆ ਰਹੇ ਕਿ ਖਾਣਾ ਡਾਈਜੈਸਟ ਨਹੀਂ ਹੁੰਦਾ। ਔਰ ਉਸ ਡਕਾਰ ਨੂੰ ਸਹੀ ਕਰਨ ਲਈ, ਉਸ ਬਦਹਜ਼ਮੀ ਨੂੰ ਸਹੀ ਕਰਨ ਲਈ ਇਹ ਪੰਜੇ ਜਿਹੜੇ ਪ੍ਰੋਡਕਟ, ਜਿਹੜੀਆਂ ਚੀਜ਼ਾਂ ਆਪਾਂ ਲੈ ਕੇ, ਜਿਹੜੀਆਂ ਕੁਦਰਤ ਵਾ, ਕੁਦਰਤ ਵੱਲੋਂ ਵਾ, ਇਹ ਕੋਈ ਬਾਹਰੀ ਨਹੀਂ ਹੈ ਔਰ ਇਹਦੀ ਕੋਈ ਕੋਸਟ ਵੀ ਨਹੀਂ ਜ਼ਿਆਦਾ। ਔਰ ਇਹਦੀ ਕੋਸਟ ਕੀ ਆ? ਓਨੇ ਦਾ ਸਰ ਤੁਸੀਂ ਪੀਜ਼ਾ ਬਰਗਰ ਵੀ ਨਹੀਂ ਖਾ, ਓਨੇ ਤੋਂ ਵੱਧ ਪੀਜ਼ਾ ਬਰਗਰ ਆ ਜਿੰਨੀ ਇਹਦੀ ਕੋਸਟ ਵਾ। ਉਹ ਓਨੇ ਦਾ ਤੁਸੀਂ ਮਤਲਬ ਕਿ ਅੱਜ ਦੇ ਟਾਈਮ 'ਚ ਬਰਗਰ ਵੀ ਨਹੀਂ ਮਿਲਦਾ ਜਿੰਨੀ ਇਹਦੀ ਕੋਸਟ ਆ, ਕਿਉਂਕਿ ਇਹ ਸਾਰਿਆਂ ਦੇ ਘਰ 'ਚ ਵੀ ਮਿਲ ਜਾਂਦੀ ਆ।
ਜੀ ਜੀ ਜੀ
ਸੋ ਇਹ ਬੜਾ ਕੁਦਰਤੀ ਫਾਰਮੂਲਾ ਵਾ ਔਰ ਦੱਸਾਂਗੇ ਆਪਾਂ ਕਿਵੇਂ ਅੱਗੇ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ ਇੱਥੇ। ਜਿਹੜੇ ਲੋਕ ਕਹਿੰਦੇ ਨੇ ਜੀ ਵੀ ਅਸੀਂ ਖਾ ਤਾਂ ਬੜਾ ਵਧੀਆ ਰਹੇ ਹਾਂ, ਹਾਜ਼ਮੇਦਾਰ ਸਾਡੇ ਚੀਜ਼ਾਂ ਖਾਂਦੇ ਹਾਂ, ਖਾਣ ਦਾ ਧਿਆਨ ਵੀ ਅਸੀਂ ਬਹੁਤ ਰੱਖਦੇ ਹਾਂ, ਪਰ ਸਾਡਾ ਮੋਟਾਪਾ ਲਗਾਤਾਰ ਵੱਧ ਰਿਹਾ ਹੈ। ਬਹੁਤ ਲੋਕ ਕਹਿੰਦੇ ਨੇ ਜੀ ਅਸੀਂ ਬੜਾ ਬੈਲੈਂਸ ਖਾ ਰਹੇ ਹਾਂ, ਬੜੀ ਪ੍ਰੋਟੀਨ ਡਾਈਟ ਖਾ ਰਹੇ ਹਾਂ, ਪਰ ਸਾਡਾ ਵਜ਼ਨ ਨਹੀਂ ਵੱਧਦਾ। ਉਹਦੇ 'ਚ ਇਹ ਮੁਸ਼ਕਲ ਹੱਲ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ?
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਤਾਂ ਜਿਵੇਂ ਕਰਨ ਜੀ ਨੇ ਬੋਲਿਆ ਕਿ ਸਭ ਤੋਂ ਪਹਿਲਾਂ ਖਾਣਾ ਖਾਣ ਦਾ ਨਿਯਮ ਉਹ ਸਹੀ ਹੋਣਾ ਚਾਹੀਦਾ। ਅੱਗੇ ਇੱਕ ਤਾਂ ਸਵੇਰ ਜਿਹੜਾ ਖਾਣਾ ਸੂਰਜ ਚੜ੍ਹਨ ਦੇ 2 ਘੰਟੇ ਦੇ ਵਿੱਚ ਵਿੱਚ ਖਾ ਲੈਣਾ ਚਾਹੀਦਾ ਤੇ ਸ਼ਾਮ ਦਾ ਖਾਣਾ ਸੂਰਜ ਛਿਪਣ ਦੇ 1 ਘੰਟੇ ਦੇ ਵਿੱਚ ਵਿੱਚ ਖਾਣਾ ਚਾਹੀਦਾ।
ਠੀਕ ਹੈ, ਠੀਕ,
ਅੱਜ ਤਕਰੀਬਨ ਮੈਂ ਗੱਲ 90-99% ਲੋਕ ਉਹ ਆ ਜਿਨ੍ਹਾਂ ਦਾ ਖਾਣ ਦਾ ਤਰੀਕਾ ਗਲਤ ਹੋ ਗਿਆ। ਹੁਣ ਜਿਹੜਾ ਇਹ ਨੁਕਸਾ, ਹੁਣ ਦੇਖੋ ਹਰੇਕ ਦਾ ਖਾਣ ਦਾ ਤਰੀਕਾ ਤਾਂ ਆਪਾਂ ਸਹੀ ਕਰ ਨਹੀਂ ਸਕਦੇ, ਕਿਉਂਕਿ ਉਹ ਅੱਜ ਤੱਕ ਐਸਿਡਿਕ ਭੋਜਨ ਦੀ ਆਦਤ, ਜਿਹਨੂੰ ਮਾਰਕੀਟ ਦਾ ਖਾਣ ਦੀ ਆਦਤ ਪੈ ਗਈ, ਉਹਨੂੰ ਆਪਾਂ ਛੇਤੀ ਚੇਂਜ ਨਹੀਂ ਕਰ ਸਕਦੇ। ਹੁਣ ਇਹ ਨੁਕਸਾ ਉੱਥੇ ਕਿਵੇਂ ਕੰਮ ਕਰੇਗਾ? ਜਦੋਂ ਇਹ ਨੁਕਸਾ ਬਣਾ ਕੇ ਸਵੇਰ ਆਪਾਂ ਲੈਂਦੇ ਹਾਂ, ਅੱਧਾ ਚਮਚ ਰੋਟੀ ਤੋਂ 45 ਮਿੰਟ ਬਾਅਦ ਗਰਮ ਕੋਸੇ ਜਿਹੇ ਪਾਣੀ 'ਚ ਘੋਲ ਕੇ, ਤੇ ਰਾਤ ਨੂੰ ਖਾਣਾ ਖਾਣ ਤੋਂ 45 ਮਿੰਟ ਬਾਅਦ ਲੈਂਦੇ ਆ। ਇਹ ਡਾਈਜੈਸ਼ਨ ਤੇ ਤਾਂ ਕੰਮ ਕਰੇਗਾ ਹੀ ਕਰੇਗਾ, ਪਰ ਜਿਹੜੀ ਅੱਜ ਜੇ ਗੱਲ ਕਰਾਂ ਪੰਜਾਬੀ 'ਚ, ਅੱਜ ਮੋਟਾਪਾ ਵੱਧ ਰਿਹਾ, ਬੈਡ ਫੈਟ ਵੱਧ ਰਿਹਾ, ਇਹ ਇੱਥੇ ਆਪਣੇ ਲਵ ਫੈਟ ਵੱਧ ਰਹੀ ਆ, ਟੰਮੀ ਵੱਧ ਰਹੀ ਆ, ਅਲੱਗ-ਅਲੱਗ, ਉਹ ਸਾਰੇ ਦੇ ਉੱਪਰ ਇਹ ਕੰਮ ਕਰੇਗਾ, ਆਪਣੇ ਬਾਡੀ ਨੂੰ ਡਿਟੌਕਸ ਕਰੇਗਾ, ਟੌਕਸਿਨ ਫ੍ਰੀ ਕਰੇਗਾ ਔਰ ਬੈਡ ਫੈਟ ਨੂੰ ਘਟਾਉਣ 'ਚ ਕੰਮ ਕਰੇਗਾ, weight ਨੂੰ ਬੈਲੈਂਸ ਕਰਨ ਦੇ ਵਿੱਚ ਕੰਮ ਕਰੇਗਾ।
ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਕਰਨ ਜੀ ਬਣੇਗਾ ਕਿਵੇਂ? ਅਸੀਂ ਇਸ ਬਾਬਤ ਗੱਲਬਾਤ ਤੁਹਾਡੇ ਨਾਲ ਕਰਾਂਗੇ। ਸਾਨੂੰ ਇੱਕ ਹੋਰ ਛੋਟੇ ਜਿਹੇ ਸਵਾਲ ਦਾ ਜਵਾਬ ਚਾਹੀਦਾ ਹੈ। ਜਵਾਬ ਇਹ ਹੈ, ਬਹੁਤ ਵਾਰ ਹੁੰਦਾ ਕਿ ਜਦੋਂ ਬੰਦਾ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਉਹਨੂੰ ਲਗਾਤਾਰ ਗੰਦੀ ਹਵਾ ਪਾਸ ਹੁੰਦੀ ਰਹਿੰਦੀ ਹੈ ਸਾਰਾ ਦਿਨ, ਇਵਨ ਕਿ ਬੜਾ ਇੰਬੈਰਸਿੰਗ ਜਿਹੜਾ ਉਹ ਫੀਲ ਕਰਦਾ ਹੈ। ਬਹੁਤ ਵਾਰ ਹੁੰਦਾ ਕਿਤੇ ਪਾਸੇ ਮੀਟਿੰਗ 'ਚ ਬੈਠਾ, ਕਿਸੇ ਰਿਸ਼ਤੇਦਾਰੀ 'ਚ ਗਿਆ, ਤੇ ਉਹ ਫਿਰ ਕੀ ਉਹਦਾ ਹੱਲ ਹੋਏਗਾ ਇਸ ਚੀਜ਼ 'ਚ ਜਿਹੜੀ ਸਾਰਾ ਦਿਨ ਗੰਦੀ ਬਦਬੂਦਾਰ ਪਾਦੀ ਬੰਦਾ ਮਾਰੀ ਜਾ ਰਿਹਾ?
ਬਿਲਕੁਲ ਜੀ, ਬਿਲਕੁਲ। ਦੇਖੋ, ਗੱਲ ਪਹਿਲੇ ਦੱਸੀ ਵੀ ਜਦੋਂ ਖਾਣਾ ਖਾਂਦੇ ਆਪਾਂ, ਜਦੋਂ ਖਾਣੇ ਵੱਲ ਧਿਆਨ ਨਹੀਂ ਹੈਗਾ, ਉਹ ਖਾਣਾ ਸੜੇਗਾ, ਔਰ ਜਦੋਂ ਖਾਣਾ ਸੜੇਗਾ ਗੈਸ ਬਣੇਗੀ, ਫਿਰ ਉਸ ਗੈਸ ਨੇ ਤੁਹਾਨੂੰ ਡਿਸਟਰਬ ਤਾਂ ਕਰਨਾ ਹੀ ਆ। ਔਰ ਇਹਨਾਂ ਦਾ ਜਿਹੜਾ ਨੁਸਖਾ ਬਣਾਉਣ ਦਾ ਵਾ, ਉਹ ਆਪਾਂ ਔਨ ਕੈਮਰਾ ਹੀ ਬਣਾਵਾਂਗੇ। ਔਰ ਮੈਂ ਅੱਗੇ ਵੀ ਦੱਸਿਆ, ਜੇ ਤੁਸੀਂ ਪੀਜ਼ਾ ਬਰਗਰ ਖਾਣ ਦੇ ਵਿੱਚ ਟਾਈਮ ਲਗਾਉਂਦੇ ਹੋ, ਉਹਨੂੰ ਛੱਡ ਕੇ ਇੱਕ ਨੈਚੁਰਲ ਚੀਜ਼ ਵਾ, ਇਹਨੂੰ ਤੁਸੀਂ ਅਗਰ 45 ਦਿਨ ਵੀ ਅਗਰ ਇਹਨੂੰ ਲਗਾਤਾਰ ਲੈਂਦੇ ਹੋ, ਦੇਖੋ ਇਹ ਨਹੀਂ 45 ਦਿਨ ਚ ਸਾਰੇ ਰੋਗ ਠੀਕ ਹੋਣਗੇ। ਰੋਗ ਤਿੰਨ ਤਰ੍ਹਾਂ ਦੇ ਆ ਸਰ, ਅਕਿਊਟ, ਸਬ ਅਕਿਊਟ ਔਰ ਕ੍ਰੋਨਿਕਲ। ਜਿਹੜੇ ਅਕਿਊਟ ਰੋਗ ਵਾ, ਉਹ ਤਾਂ ਤੁਹਾਨੂੰ ਪਹਿਲੇ 10 ਦਿਨ ਦੇ ਵਿੱਚ ਹੀ ਦੱਸ ਦੇਣਗੇ ਵੀ ਤੁਹਾਨੂੰ ਇਸ ਫਾਰਮੂਲੇ ਦਾ ਨੁਸਖਾ ਪਹਿਲੇ 10 ਦਿਨ ਦੇ ਵਿੱਚ ਰਿਜ਼ਲਟ ਦਿਖ ਜਾਏਗਾ। ਜਿਹੜੇ ਸਬ ਅਕਿਊਟ ਆ ਜਾਂਦੇ ਆ, ਉਹ 20 ਤੋਂ 25 ਦਿਨ ਲੈਣਗੇ, ਪਰ ਜਿਹੜੇ ਕ੍ਰੋਨਿਕਲ ਵਾ, ਉਹ ਇਸ ਤੋਂ ਵੱਧ ਟਾਈਮ ਲੈਣਗੇ। ਉਹ ਤੁਸੀਂ ਮੰਨ ਕੇ ਚਲੋ 3 ਮਹੀਨੇ ਤੋਂ 6 ਮਹੀਨੇ, 3 ਮਹੀਨੇ ਤੋਂ 6 ਮਹੀਨੇ ਉਹ ਇਸ ਫਾਰਮੂਲੇ ਨੂੰ ਕੰਟੀਨਿਊ ਕਰਨ ਔਰ ਉਹਨਾਂ ਨੂੰ ਰਿਜ਼ਲਟ ਅੱਛਾ ਦਿਖੇਗਾ ਪੂਰੀ ਤਰ੍ਹਾਂ।
ਅੱਛਾ ਨਾਗੀ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਜੀ ਜਿਹੜੇ ਸੋਸ਼ਲ ਮੀਡੀਆ ਤੇ ਨੁਸਖੇ ਫਾਰਮੂਲੇ ਲੋਕ ਦੇਖਦੇ ਨੇ, ਉਹ ਕਹਿੰਦੇ ਨੇ ਜੀ ਅਸੀਂ ਕਈ ਵਾਰ ਹੁੰਦਾ ਹੈ ਕਿ ਸਾਨੂੰ ਬਹੁਤ ਵਧੀਆ ਫਿੱਟ ਬੈਠ ਗਿਆ ਜਿਹੜਾ ਨੁਸਖਾ ਫਾਰਮੂਲਾ ਸੋਸ਼ਲ ਮੀਡੀਆ ਤੇ ਦੇਖਿਆ ਅਸੀਂ ਤੇ ਵਧੀਆ ਫਿੱਟ ਬੈਠ ਗਿਆ। ਕਈਆਂ ਨੇ ਮੈਨੂੰ ਕਿਹਾ ਜੀ ਕਿ ਸਾਨੂੰ ਠੀਕ ਠੀਕ ਕੰਮ ਕੀਤਾ, ਕੰਮ ਕੀਤਾ ਵੀ ਤੇ ਕੰਮ ਕੀਤਾ ਵੀ ਨਹੀਂ। ਤੇ ਬਹੁਤ ਵਾਰ ਕਹਿੰਦੇ ਨੇ ਜੀ ਜਿਹੜਾ ਸਾਡਾ ਨੁਸਖਾ ਉਹ ਫਾਰਮੂਲੇ ਨੇ ਕੰਮ ਹੀ ਨਹੀਂ ਕੀਤਾ ਬਿਲਕੁਲ ਵੀ, 19 21 ਹਿੱਲਿਆ ਵੀ ਨਹੀਂ, ਕੋਈ ਫਰਕ ਹੀ ਨਹੀਂ ਪਿਆ, ਉਲਟਾ ਸਾਡਾ ਹੋਰ ਪ੍ਰੋਗਰਾਮ ਜਿਹੜਾ ਪੇਟ ਵਾਲਾ ਵਿਗੜ ਗਿਆ। ਫਿਰ ਉਹਦੇ ਪਿੱਛੇ ਕੀ ਕਾਰਨ ਰਹਿੰਦਾ ਜੀ?
ਦੇਖੋ ਜੀ, ਹੁਣ ਜਿਹੜੀ ਜਿਵੇਂ ਕਰਨ ਜੀ ਨੇ ਦੱਸਿਆ ਤਿੰਨ ਤਰ੍ਹਾਂ ਦੇ, ਅਕਿਊਟ, ਕ੍ਰੋਨਿਕਲ ਤੇ ਸਬ ਅਕਿਊਟ। ਹੁਣ ਜਿਹੜਾ ਪਿਛਲੇ 2 ਸਾਲ ਤੋਂ 3 ਸਾਲ ਤੋਂ ਪੇਟ ਦੀ ਪ੍ਰੋਬਲਮ ਤੋਂ ਪਰੇਸ਼ਾਨ ਆ, ਉਹ ਘਰੇ ਤਾਂ ਬੈਠਾ ਨਹੀਂ, ਕੋਈ ਟੈਬਲੇਟ ਲੈ ਰਿਹਾ, ਕੋਈ ਕੈਪਸੂਲ ਲੈ ਰਿਹਾ, ਕੋਈ ਕੋਈ ਫੱਕੀ ਲੈ ਰਿਹਾ, ਕੋਈ ਆਪਦਾ ਟੋਟਕੇ ਵਰਤ ਰਿਹਾ। ਹੁਣ ਤਿੱਕਰ ਉਹਨੇ ਜਿੰਨੀਆਂ ਵੀ ਚੀਜ਼ਾਂ ਵਰਤੀਆਂ, ਉਸ ਚੀਜ਼ ਨੇ ਉਹਦੀ ਬਾਡੀ 'ਚ ਉਹਨੂੰ ਦਬਾਇਆ ਹੈ। ਦਬਾਇਆ। ਹੁਣ ਨਾ ਕਈ ਪੇਸ਼ੈਂਟ ਆਉਂਦੇ ਆ, ਕਹਿੰਦੇ ਵੀ ਡਾਕਟਰ ਸਾਹਿਬ, ਅਸੀਂ ਮੈਡੀਸਨ ਲੈ ਕੇ ਗਏ ਆ, ਆਹ ਰੋਗ ਸਾਨੂੰ ਨਹੀਂ ਸੀ ਪਰ ਇਹ ਆ ਗਿਆ, ਇਹ ਕਿਵੇਂ ਹੋ ਗਿਆ? ਹੁਣ ਜਿੰਨਾ ਵੀ ਬਾਹਰ ਜੇ ਮੈਂ ਗੱਲ ਕਰਾਂ, ਐਲੋਪੈਥੀ ਦਾ ਇਲਾਜ ਹੁੰਦਾ, ਉਹਨੂੰ ਦਬਾਇਆ, ਸਪਰਿੰਗ ਨੂੰ ਜਿੰਨਾ ਦਬਾਇਆ ਜਾਊਗਾ ਉਨਾ ਜ਼ਿਆਦਾ ਜੰਪ ਲਏਗਾ। ਹੁਣ ਜਦੋਂ ਇਹਨਾਂ ਨਾਲ ਆਪਾਂ ਸ਼ੁਰੂ ਕਰਦੇ ਹਾਂ, ਔਰ ਇਹਨਾਂ ਦਾ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਬਾਡੀ ਨੂੰ ਡਿਟੌਕਸ ਕਰਨਾ।
ਉਸ ਸਪਰਿੰਗ ਨੂੰ ਚੱਕਣਾ। ਜਦੋਂ ਸਪਰਿੰਗ ਉੱਠੇਗਾ, ਮਤਲਬ ਜੜ ਤੇ ਕੰਮ ਕਰੂਗਾ, ਕੁਝ ਪੁਰਾਣੇ ਰੋਗ ਵੀ ਨਜ਼ਰ, ਦੱਬੇ ਰੋਗ ਬਾਹਰ ਆਉਣਗੇ। ਜੋ ਦੱਬੇ ਰੋਗ ਬਾਹਰ ਆਣਗੇ, ਫਿਰ ਜਿਵੇਂ ਜਿਵੇਂ ਬਾਹਰ ਆਉਣਗੇ, ਕਈਆਂ ਨੂੰ ਇੱਕ ਵਾਰੀ ਸਮੱਸਿਆ ਵੱਧਦੀ ਆ, ਪਰ ਇਹਨੂੰ ਬੰਦ ਕਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਹੈ ਹੀ ਨਹੀਂ। ਇਹਨੂੰ ਕੰਟੀਨਿਊ ਕਰਨ, ਜਿਨ੍ਹਾਂ ਨੂੰ ਰਿਜ਼ਲਟ ਪਹਿਲੋਂ ਨਹੀਂ ਆਇਆ, ਪਰ ਉਹਨੂੰ ਹੌਲੀ ਹੌਲੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ। ਅਗਰ ਜ਼ਰੂਰਤ ਪੈਂਦੀ ਹੋਇਆ ਕਿ ਸਲਾਹ ਵੀ ਸਾਡੀ ਲੈ ਸਕਦੇ।
ਨਹੀਂ, ਫਿਰ ਜਿਹੜੇ ਕਹਿੰਦੇ ਨੇ ਅਸੀਂ ਦਵਾਈਆਂ ਖਾਣੀਆਂ ਨਹੀਂ, ਪਰ ਠੀਕ ਹੀ ਅਸੀਂ ਕੁਦਰਤ ਦੇ ਨਾਲ ਹੀ ਹੋਣਾ, ਫਿਰ ਉਹਨਾਂ ਦਾ ਹੱਲ ਕੀ ਹੈ ਜੀ?
ਨਹੀਂ ਸਰ, ਦੇਖੋ, ਫਿਰ ਉਹਨਾਂ ਦਾ ਹੱਲ ਹੈਗਾ, ਉਹਨਾਂ ਲਈ ਆਪਾਂ ਹੱਲ ਇੱਕ ਲੱਭਿਆ।
ਜੀ ਜੀ
ਉਹਨਾਂ ਵਾਸਤੇ ਇੱਕ ਬ੍ਰਹਮ ਅਸਤਰ, ਜਿਹੜਾ ਆਪਾਂ ਜਿਵੇਂ ਚਲਾਉਂਦੇ ਨਾ ਲਾਸਟ ਫਿਰ ਬ੍ਰਹਮ ਅਸਤਰ, ਉਹਨਾਂ ਵਾਸਤੇ ਫਿਰ ਆਪਾਂ ਪਲਾਂਟਸ ਬੇਸ ਮੈਡੀਸਨ ਤਿਆਰ ਕੀਤੀ ਹੈ।
ਅੱਛਾ, ਇਹ ਕੀ ਹੈ ਜੀ?
ਇਹ ਡਿਲੂਸ਼ਨ ਆ ਜੀ, ਤਿਆਰ ਕੀਤੇ ਗਏ ਪਲਾਂਟਸ ਬੇਸ ਮੈਡੀਸਨ ਇਹਨੂੰ ਬੋਲਿਆ ਜਾਂਦਾ, ਇਹਨੂੰ ਪੌਦਿਆਂ ਦਾ ਅਰਕ ਬੋਲਿਆ ਜਾਂਦਾ।
ਅੱਛਾ,
114 ਤਰ੍ਹਾਂ ਦੇ ਪਲਾਂਟਸ ਆ, ਉਹਨਾਂ ਨੂੰ ਲਿਆ ਜਾਂਦਾ, ਉਹਨਾਂ ਚੋਂ ਅਰਕ ਲੈ ਕੇ ਇਹ ਡਿਲੂਸ਼ਨ ਤਿਆਰ ਕੀਤੇ ਜਾਂਦੇ ਆ।
ਠੀਕ ਹੈ, ਠੀਕ ਹੈ
ਫਿਰ ਉਹਨਾਂ ਵਾਸਤੇ ਇਹ ਬ੍ਰਹਮਾਸਤਰ ਜਿਹੜੀ ਆਪਣੀ ਮੈਡੀਸਨ ਤਿਆਰ ਕੀਤੀ ਜਾਂਦੀ ਹੈ, ਇਹ ਅਕੋਰਡਿੰਗ ਟੂ ਡਿਸੀਜ਼, ਉਹਨਾਂ ਦੀ ਡਿਸੀਜ਼ ਦੇ ਮੁਤਾਬਕ ਡਿਲੂਸ਼ਨ ਬਣਦੇ ਆ। ਜਦੋਂ ਡਿਲੂਸ਼ਨ ਬਣਦੇ, ਫਿਰ ਉਹਨਾਂ ਨੂੰ ਦਿਨ 'ਚ 3 ਤੋਂ 3 ਟਾਈਮ ਖਾਣੇ ਹੁੰਦੇ ਉਹਨਾਂ ਨੇ, ਠੀਕ ਹੈ ਜੀ।
ਜੀ ਜੀ।
ਔਰ ਇਹਨਾਂ ਨੂੰ ਲੈਣ ਦਾ ਤਰੀਕਾ ਬੜਾ ਸੌਖਾ, ਇਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਵਾਟਰ ਬੇਸ ਮੈਡੀਸਨ ਹੈ, ਵਾਟਰ ਬੇਸ ਆ, ਔਰ ਇਹ ਹਰੇਕ ਤਰ੍ਹਾਂ ਦੇ ਰੋਗ ਦੇ ਉੱਤੇ ਕੰਮ ਕਰੇਗੀ ਫਿਰ, ਹਰੇਕ ਤਰ੍ਹਾਂ ਦੇ।
ਹੂੰ ਹੂੰ। ਅੱਛਾ, ਬਹੁਤ ਸਾਰੇ ਚੀਜ਼ਾਂ ਹੁੰਦੀਆਂ ਨੇ ਜੀ ਡਾਕਟਰ ਸਾਹਿਬ ਕਿ ਜਦੋਂ ਅਸੀਂ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਟੋਟਕੇ, ਫਾਰਮੂਲੇ ਅਸੀਂ ਇਸਤੇਮਾਲ ਕਰਦੇ ਹਾਂ, ਕਿੰਨਾ ਕੁ ਟਾਈਮ ਚਾਹੀਦਾ ਹੁੰਦਾ ਹੈ? ਇਹ ਤਾਂ ਤੁਸੀਂ ਕਹਿ ਰਹੇ ਹੋ ਕਿ ਆਪਣੇ ਮੁਤਾਬਕ ਕੰਮ ਕਰਦੇ ਕੁਦਰਤ, ਤੇ ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਨੇ ਕਿਹੜੇ ਰੋਗਾਂ 'ਚ ਕੰਮ ਕਰਦੇ ਨੇ?
ਦੇਖੋ, ਜਿਹੜੇ ਇਹ ਆ, ਇਹ ਹਰੇਕ ਰੋਗ ਦੇ ਉੱਤੇ ਸਾਡੀ ਬਾਡੀ ਦਾ ਸਭ ਤੋਂ ਪਹਿਲਾਂ ਸੈੱਲ, ਟਿਸ਼ੂ, ਆਰਗਨ ਤੇ ਸਿਸਟਮ। ਜਦੋਂ ਕੋਈ ਵੀ ਪ੍ਰੋਬਲਮ ਆਉਂਦੀ, ਸੈੱਲ ਚ ਆਉਣੀ, ਸੈੱਲ ਤੋਂ ਅੱਗੇ ਟਿਸ਼ੂ ਡਿਸਟਰਬ, ਟਿਸ਼ੂ ਤੋਂ ਅੱਗੇ ਆਰਗਨ, ਤੇ ਫਿਰ ਸਿਸਟਮ, ਸਾਰੀ ਬਾਡੀ ਡਿਸਟਰਬ ਹੋ ਗਈ। ਹੁਣ ਜਦੋਂ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ, ਇਹਨੇ ਸਭ ਤੋਂ ਪਹਿਲਾਂ ਉਸ ਸੈੱਲ ਦੇ ਵਿੱਚ ਪਹੁੰਚ ਕੇ ਉਸ ਸੈੱਲ ਨੂੰ ਡਿਟੌਕਸ ਕਰਨਾ। ਜਦੋਂ ਇਹਨੇ ਉਹ ਸੈੱਲ ਦੀ ਇੱਕ ਮਾਤਰਾ ਆਕਸੀਜਨ ਦਾ ਲੈਵਲ ਵਧਾਤਾ, ਟਿਸ਼ੂ, ਆਰਗਨ ਤੇ ਸਿਸਟਮ ਉਹ ਆਟੋਮੈਟਿਕ ਬਾਡੀ ਨੇ ਰਿਕਵਰ ਕਰਨਾ। ਔਰ ਇਹ ਹੈਗੀ ਪਲਾਂਟਸ ਓਰੀਐਂਟਡ। ਔਰ ਜਦੋਂ ਇਹਨੂੰ ਆਪਾਂ ਪਲਾਂਟਸ ਔਰ ਇਹਨੂੰ ਜਦੋਂ ਜਾਣਾ, ਇਹਦਾ ਕਿਸੇ ਵੀ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਆ। ਇਹ ਵਾਟਰ ਬੇਸ ਆ ਔਰ ਸਰੀਰ ਬਣਿਆ ਪੰਜ ਤੱਤ ਤੋਂ, ਔਰ ਪੰਜ ਤੱਤ ਤੋਂ ਹੀ ਇਹ ਮੈਡੀਸਨ ਬਣੀ ਆ।
ਠੀਕ ਹੈ।
ਜਦੋਂ ਜਿਹੜੀ ਚੀਜ਼ ਜਿੱਥੋਂ ਬਣੀ ਆ ਉਹ ਦਵਾਂਗੇ ਤੇ ਉਹਨੇ ਰਿਕਵਰੀ ਕਰਨੀ ਹੀ ਕਰਨੀ ਆ।
ਅੱਛਾ, ਇਸ ਤਰ੍ਹਾਂ ਦਾ ਹੈ ਕੀ ਜੀ ਇਹਦੇ 'ਚ?
ਇਹ ਦੇਖੋ, ਇਹਦੇ 'ਚ ਅਲੱਗ-ਅਲੱਗ ਪਲਾਂਟਸ, ਮੈਂ ਤੁਹਾਨੂੰ ਇਹ ਜ਼ਰੂਰ ਥੋੜਾ ਜਿਹਾ ਚੈੱਕ ਵੀ ਕਰਾਉਣਾ।
ਜੀ ਜੀ, ਤੁਸੀਂ ਦੇਖੋ ਇੱਧਰ ਜਿਹੜਾ ਨੁਸਖਾ ਫਾਰਮੂਲਾ ਨਾਗੀ ਜੀ ਆਪਣਾ ਬਣਾ ਰਹੇ ਨੇ ਔਰ ਕਰਨ ਜੀ ਨੇ ਨੁਸਖਾ ਬਣਾਉਣਾ ਸ਼ੁਰੂ ਕਰਤਾ ਹੈ। ਇਹ ਕੀ ਪਾਇਆ ਜੀ? ਅਜਵਾਇਣ ਪਾਈ ਹੈ, ਜ਼ੀਰਾ ਪਾਇਆ?
ਇਹ ਸਰ ਜੀਰਾ ਪਾਇਆ ਜੀ, ਇਹਦੇ ਵਿੱਚ ਜੀਰਾ ਭੁੰਨ ਕੇ ਆਪਾਂ ਪਾਇਆ ਵਾ, ਔਰ ਇਹ ਜੀਰਾ ਭੁੰਨ ਕੇ ਹੀ ਪੈਣਾ ਇਹਦੇ 'ਚ।
ਠੀਕ ਹੈ,
ਜੀਰੇ ਭੁੰਨ ਮਤਲਬ ਤੁਸੀਂ ਇੱਕ ਚਮਚ, ਆਪਾਂ ਇੱਕ ਚਮਚ ਦੇ ਜੀਰਾ ਪਾਇਆ ਪੂਰਾ ਭਰ ਕੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਇੱਕ ਚਮਚ ਜੀਰਾ ਪਾ ਕੇ ਉਸ ਤੋਂ ਬਾਅਦ ਇਹਨੂੰ ਭੁੰਨ ਲਿਆ।
ਠੀਕ ਹੈ।
ਭੁੰਨਣ ਤੋਂ ਬਾਅਦ ਇਹਨੂੰ, ਹਾਂਜੀ, ਹਲਕਾ ਜਿਹਾ ਲਾਲ ਹੋ ਗਿਆ।
ਭੁੰਨ ਕੇ ਹਲਕਾ ਜਿਹਾ ਲਾਲ ਹੋ ਗਿਆ ਜੀ।
ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ।
ਠੀਕ ਹੈ। ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਨੁਸਖਾ ਫਾਰਮੂਲਾ ਲਗਾਤਾਰ ਇੱਧਰ ਤਿਆਰ ਵੀ ਹੋ ਰਿਹਾ ਹੈ ਔਰ ਅਸੀਂ ਸਮਝਾਂਗੇ ਕਿ ਕਿਵੇਂ ਇਹਦਾ ਇਸਤੇਮਾਲ ਕਰਨਾ ਹੈ। ਜੀ ਨਾਗੀ ਸਾਹਿਬ, ਤੁਸੀਂ ਕਹਿ ਰਹੇ ਸੀ ਇਹ ਨੁਸਖਾ ਫਾਰਮੂਲਾ ਤੁਹਾਡੇ ਵਾਲਾ ਵੀ ਇਹੀ ਕੰਮ ਕਰਦਾ ਹੈ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਹੁਣ ਆਪਾਂ ਇਹ 10 ਬੂੰਦਾਂ ਪਾਵਾਂਗੇ। 1 2 3 4 5 6 7 8 9 10।
ਠੀਕ ਹੈ ਜੀ,
ਹੁਣ ਪਾ ਲਈਆਂ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਲੋੜ ਅਨੁਸਾਰ, ਜਿੰਨਾ ਕੁ ਤੁਸੀਂ ਪੀਣਾ ਚਾਹੋ ਪੀ ਸਕਦੇ ਹੋ।
ਠੀਕ ਠੀਕ ਹੈ
ਉਹਨੂੰ ਇਸ ਤਰ੍ਹਾਂ ਮਿਕਸ ਕਰਕੇ,
ਜੀ ਜੀ
ਠੀਕ ਹੈ ਜੀ, ਹੁਣ ਆਪਾਂ ਇਹਨੂੰ ਪੀ ਸਕਦੇ ਹਾਂ। ਆਪਾਂ ਪੀਵਾਂਗੇ ਵੀ
ਹੂੰ ਜੀ। ਤੁਹਾਨੂੰ ਕੋਈ ਪ੍ਰੋਬਲਮ ਹੈ ਜੀ?
ਨਾ ਜੀ, ਜ਼ਰੂਰੀ ਥੋੜਾ ਕਿ ਪ੍ਰੋਬਲਮ ਲਈ ਪੀਣੀ ਹੈ।
ਹਾਂਜੀ,
ਇਹ ਵੈਸੇ ਵੀ ਬਾਡੀ ਲਈ ਇੱਕ ਐਨਰਜੀ ਆ, ਇੱਕ ਬਾਡੀ ਨੂੰ। ਦੇਖੋ, ਜਿਹੜੇ ਮਾਹੌਲ 'ਚ ਅੱਜ ਸਾਰੀ ਦੁਨੀਆ ਰਹਿੰਦੀ, ਅਸੀਂ ਵੀ ਉਸੇ 'ਚ ਰਹਿੰਦੇ ਹਾਂ।
ਠੀਕ ਹੈ,
ਅਗਰ ਇਹ ਜ਼ਰੂਰੀ ਨਹੀਂ ਕਿ ਪ੍ਰੋਬਲਮ 'ਚ ਰਹਿਣੀ ਹੈ, ਆਪਾਂ ਨੈਚੁਰਲ ਤਰੀਕੇ ਨਾਲ ਵੀ ਇਹਨੂੰ ਯੂਜ਼ ਕਰ ਸਕਦੇ ਹਾਂ।
ਓਕੇ ਓਕੇ, ਜੀ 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 ਜੀ। ਸੋ ਇਹ ਦੇਖੋ ਤੁਸੀਂ, ਇਹ ਨੁਸਖਾ ਵੀ ਅਸੀਂ ਦਿਖਾਤਾ ਹੈ ਇਹਨਾਂ ਨੇ, ਕਰਨ ਜੀ ਨੇ। ਕਰਨ ਜੀ, ਇਹਨੂੰ ਭੁੰਨ ਲਿਆ ਜ਼ੀਰੇ ਨੂੰ ਤੁਸੀਂ?
ਜੀ, ਇਹ ਭੁੰਨ ਕੇ ਹੁਣ ਲਾਲ ਹੋ ਚੁੱਕਾ ਵਾ।
ਠੀਕ ਹੈ ਜੀ,
ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਅੱਧਾ ਚਮਚ ਅਜਵਾਇਣ ਦਾ ਪਾ ਕੇ ਔਰ ਨਾਲ ਹੀ ਅੱਧਾ ਚਮਚ ਆਪਾਂ ਮੇਥੀ ਦਾਣਾ, ਜਿਹੜੀ ਕਿ ਪੇਟ ਵਾਸਤੇ ਬੜੀ ਵਧੀਆ, ਔਰ ਨਾਲ ਹੀ
ਹੂੰ, ਠੀਕ ਹੈ ਜੀ ਜੀ,
ਸੌਂਫ, ਇੱਕ ਚਮਚ ਸੌਂਫ ਦਾ ਪਾ ਕੇ ਉਸ ਤੋਂ ਬਾਅਦ ਇਹਨੂੰ ਮਿਕਸ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹੁਣ ਇਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਦੇ ਵਿੱਚ ਕਰਾਂਗੇ ਗ੍ਰਾਈਂਡ।
ਅੱਛਾ, ਗ੍ਰਾਈਂਡਰ ਕਰਨਾ ਇਹਨੂੰ, ਠੀਕ ਹੈ।
ਜੀ ਬਿਲਕੁਲ, ਇਹਨੂੰ ਆਪਾਂ ਗ੍ਰਾਈਂਡ ਕਰਾਂਗੇ।
ਤੇ ਨਮਕ ਦਾ ਫੱਕਾ ਵੈਸੇ ਹੀ ਮਾਰ ਲੈਣਾ ਜੀ?
ਹਾਂ, ਨਹੀਂ, ਨਮਕ ਵੀ ਦੱਸਾਂਗੇ ਜੀ, ਉਹ ਵੀ ਦੱਸਾਂਗੇ ਕਿਵੇਂ ਪਾਉਣਾ।
ਅੱਛਾ ਜੀ ਜੀ। ਸੋ ਤੁਸੀਂ ਦੇਖੋ ਜੀ ਜੀ
ਇਹਨੂੰ ਆਪਾਂ ਗ੍ਰਾਈਂਡ ਕਰਾਂਗੇ, ਇਹਨੂੰ ਮਿਕਸੀ 'ਚ ਪਾ ਕੇ।
ਜੀ ਜੀ। ਸੋ ਤੁਸੀਂ ਦੇਖੋ, ਜਦੋਂ ਤੱਕ ਕਟਾਰੀਆ ਜੀ ਬਣਾਉਂਦੇ ਨੇ ਨੁਸਖਾ ਫਾਰਮੂਲਾ। ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜੇ ਤੁਹਾਡੇ ਨੁਸਖੇ ਨੇ, ਟੋਟਕੇ ਨੇ ਜਾਂ ਇਹ ਇਸ ਤਰ੍ਹਾਂ ਦੇ ਘਰੇਲੂ ਜਿਹੜੀ ਚੀਜ਼ਾਂ ਹੁੰਦੀਆਂ ਨੇ, ਇਹ ਕਿਹੜੇ ਕਿਹੜੇ ਰੋਗਾਂ ਤੇ ਹੋਰ? ਅੱਜ ਕੱਲ੍ਹ ਗੈਸ ਵੀ ਬੜਾ ਬਣਦਾ ਹੈ, ਤੇਜ਼ਾਬ ਵੀ ਬੜਾ ਬਣਦਾ ਹੈ।
ਦੇਖੋ, ਅੱਜ ਸਮੱਸਿਆ ਸਾਰੀ ਡਾਈਜੈਸ਼ਨ ਤੋਂ ਸ਼ੁਰੂ ਹੋਣੀ ਹੈ। ਅੱਜ ਬਹੁਤ ਲੋਕ ਆ ਜਿਹੜੇ ਗੈਸ ਤੋਂ ਪਰੇਸ਼ਾਨ ਆ, ਤੇਜ਼ਾਬ ਤੋਂ ਪਰੇਸ਼ਾਨ ਆ, ਕਬਜ਼ ਤੋਂ ਪਰੇਸ਼ਾਨ ਆ।
ਠੀਕ ਹੈ।
ਜਿਹੜਾ ਇਹ ਤੁਹਾਨੂੰ ਟੋਟਕੇ ਦੱਸਿਆ, ਇਹ ਆਪਣਾ ਮੈਡੀਸਨ ਦਾ ਪਲਾਂਟਸ ਬੇਸਡ ਮੈਡੀਸਨ, ਇਹ ਹਰੇਕ ਤਰ੍ਹਾਂ ਦੇ ਇਸ ਰੋਗ ਦੇ ਉੱਤੇ ਕੰਮ ਕਰੇਗੀ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਿਨ੍ਹਾਂ ਕੋਲੇ ਨੁਸਖੇ ਟੋਟਕੇ, ਬਹੁਤ ਵਾਰ ਹੁੰਦਾ ਜੀ ਨਾਗੀ ਸਾਹਿਬ, ਸਾਡੇ ਕੋਲ ਟਾਈਮ ਦੀ ਪਹਿਲੀ ਥੋੜ ਹੁੰਦੀ ਹੈ, ਇਹ ਨੁਸਖੇ ਟੋਟਕੇ ਨਹੀਂ ਬਣਾ ਸਕਦੇ ਅਸੀਂ, ਫਿਰ ਉਹਨਾਂ ਦਾ ਹੱਲ?
ਜੀ ਜੀ, ਉਹਨਾਂ ਲਈ ਬੈਠੇ ਆ ਜੀ, ਆਵੇ ਤਿਆਰ ਕਰਕੇ ਮੈਡੀਸਨ ਦੇ ਰਹੇ ਆ।
ਓਕੇ,
10-10 ਬੂੰਦਾਂ ਦਿਨ ਚ ਸਵੇਰੇ, ਦੁਪਹਿਰੇ, ਸ਼ਾਮ ਪਾਣੀ ਚ ਮਿਕਸ ਕਰਕੇ ਆਪਾਂ ਲੈਣੀਆਂ ਹੁੰਦੀਆਂ।
ਅੱਛਾ, ਕੀ ਕਰੇਗੀ ਇਹ ਮੈਡੀਸਨ, ਕੀ ਕਰੇਗੀ?
ਇਹ ਸਭ ਤੋਂ ਵਧੀਆ। ਇਹਨੇ ਸਭ ਤੋਂ ਪਹਿਲਾਂ ਡਾਈਜੈਸ਼ਨ ਨੂੰ ਠੀਕ ਕਰਨਾ।
ਠੀਕ ਹੈ,
ਜਦੋਂ ਡਾਈਜੈਸ਼ਨ ਠੀਕ ਹੋ ਗਿਆ, ਅਗਲਾ ਬਾਡੀ ਨੇ ਆਪਣੇ ਆਪ ਸਾਰਾ ਵਰਕ ਸ਼ੁਰੂ ਕਰ ਲੈਣਾ।
ਠੀਕ ਹੈ,
ਔਰ ਇਹਨੇ ਦੂਸਰਾ ਜਿਹੜਾ ਐਸਿਡ ਜ਼ਿਆਦਾ, ਅੱਜ ਦੇਖੋ ਵਾਤ, ਪਿੱਤ, ਕਫ, ਠੀਕ ਹੈ, ayurveda ਅਨੁਸਾਰ ਇਹ ਤਿੰਨੇ ਸਮੱਸਿਆਵਾਂ।
ਹੂੰ ਹੂੰ,
ਅੱਜ ਪਿੱਤ ਵੱਧ ਰਿਹਾ ਮਤਲਬ ਲੀਵਰ ਫੈਟੀ ਹੋ ਰਿਹਾ, ਵਾਤ ਵੱਧ ਰਹੀ ਹੈ ਮਤਲਬ ਦਰਦਾਂ ਪੈਦਾ ਹੋ ਰਹੀਆਂ, ਕਫ ਮਤਲਬ ਜਿਹੜਾ ਰੇਸ਼ਾ ਬਣ ਰਿਹਾ।
ਠੀਕ ਹੈ,
ਅੱਜ ਤਿੰਨੇ ਰੋਗਾਂ ਦੇ ਨਾਲ ਅੱਜ ਗ੍ਰਸਤ ਹੋ ਰਿਹਾ।
ਠੀਕ ਹੈ,
ਹੁਣ ਇਹਦਾ ਕੰਮ ਕੀ, ਇਹਨੇ ਵਾਤ, ਪਿੱਤ, ਕਫ ਨੂੰ ਵੀ ਬੈਲੈਂਸ ਕਰਨਾ ਔਰ ਪਲੱਸ ਬਾਡੀ ਦੇ ਟੈਂਪਰਾਮੈਂਟ ਨੂੰ ਵੀ ਬੈਲੈਂਸ ਕਰਕੇ ਹਰੇਕ ਤਰ੍ਹਾਂ ਦੇ ਰੋਗ ਨੂੰ ਇਹਨੇ ਠੀਕ ਕਰਨਾ।
ਠੀਕ ਹੈ ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ। ਅੱਛਾ, ਅਸੀਂ ਇਹ ਤਿੰਨੀ ਚਾਰੀ ਚੀਜ਼ਾਂ ਮਿਕਸ ਕਰ ਲਈਆਂ, ਉਸ ਤੋਂ ਬਾਅਦ ਅਸੀਂ ਇਹਨੂੰ ਪੀਸਣਾ ਹੈ।
ਜੀ ਸਰ, ਇਹਨੂੰ ਆਪਾਂ ਹੁਣ ਕਰਾਂਗੇ ਗ੍ਰਾਈਂਡ ਜੀ।
ਠੀਕ ਹੈ।
ਲਓ ਜੀ, ਇਹ ਹੁਣ ਹੋ ਚੁੱਕਾ ਗ੍ਰੈਂਡ ਪੂਰੀ ਤਰ੍ਹਾਂ।
ਜੀ।
ਜਿਹੜਾ ਤੁਹਾਡਾ ਬਦਹਜ਼ਮੀ ਦਾ ਫਾਰਮੂਲਾ ਵਾ, ਉਹ ਬਣ ਕੇ ਤਿਆਰ ਹੋ ਚੁੱਕਾ ਵਾ।
ਠੀਕ ਹੈ, ਚਲੋ ਇਹਨੂੰ ਅਸੀਂ ਪੀਸ ਲਿਆ। ਪੀਸਣ ਤੋਂ ਬਾਅਦ ਕੀ ਕਰਨਾ ਜੀ ਇਹ?
ਇਹ ਤੁਸੀਂ ਪੀਸ ਕੇ ਦੇਖ ਲਿਆ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਇਹਦੇ 'ਚ ਪਾਵਾਂਗੇ। ਔਰ ਹਾਂ, ਤੁਸੀਂ ਗੱਲ ਕਰ ਰਹੇ ਜੀ ਸਰ ਜੀ, ਪਾਊਡਰ ਬਣ ਗਿਆ।
ਠੀਕ ਹੈ, ਤਾਂ ਪਾਊਡਰ ਜਿਹਾ ਬਣ ਗਿਆ।
ਔਰ ਤੁਸੀਂ ਗੱਲ ਕਰ ਰਹੇ ਸੀ ਕਿ ਨਮਕ ਆਪਾਂ ਫੱਕੀ ਮਾਰਨੀ ਹੈ, ਔਰ ਜਿਹੜਾ ਨਮਕ ਆ, ਉਸ ਨਮਕ ਦਾ ਕੰਮ ਹੁਣ ਸਟਾਰਟ ਹੋਏਗਾ।
ਜੀ
ਔਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਪਾਵਾਂਗੇ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ,
ਫਿਰ ਇਹਨੂੰ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਕੀ ਬਾਤ ਹੈ। ਤਾਂ ਫ੍ਰੈਗਨੈਂਸੀ ਨਾਗੀ ਸਾਹਿਬ ਬੜੀ ਘੈਂਟ ਆ ਗਈ ਜੀ, ਮੂੰਹ 'ਚ ਵੈਸੇ ਹੀ ਪਾਣੀ ਆ ਗਿਆ।
ਬਹੁਤ ਵਧੀਆ, ਬਹੁਤ ਵਧੀਆ ਜੀ। ਦੇਖੋ, ਇਹਦੀ ਫਰੈਗਨੈਂਸ ਨਾਲ ਹੀ ਉਹਦੇ ਜਿਹੜੇ ਨਾ ਕਾਫੀ ਡਕਾਰ ਆਉਣੇ ਸ਼ੁਰੂ ਹੋ ਜਾਂਦੇ ਆ। ਖਾਣ ਨਾਲ ਤਾਂ ਆਉਣੇ ਹੀ ਹੋਣੇ ਆ, ਪਰ ਜਦੋਂ ਇਹਨੂੰ ਬਿਲਕੁਲ ਜੀ ਬਿਲਕੁਲ ਹੋਣਾ ਹੀ ਹੋਣਾ, ਕਿਉਂਕਿ ਨੈਚੁਰਲ ਹੈ ਜੀ।
ਸਲਾਈਵਾ ਤਿਆਰ ਹੋ ਗਿਆ ਅੰਦਰ। ਜੀ ਜੀ ਜੀ।
ਇਹ ਸਾਡੀ ਰਸੋਈ, ਜਿਹੜਾ ਜਿਹਨੂੰ ਵੈਦਖਾਨਾ ਬੋਲਿਆ ਜਾਂਦਾ ਹੈ, ਇਹ ਉਸ ਰਸੋਈ ਦਾ ਹਿੱਸਾ ਹੈ। ਔਰ ਇਹ ਚੀਜ਼ਾਂ ਤੁਹਾਨੂੰ ਸਾਡੇ ਰਸੋਈ 'ਚ ਪਾਈਆਂ ਜਾਂਦੀਆਂ ਸੀ, ਅੱਜ ਇਹਨਾਂ ਆਪਣੇ ਘਰ ਦੇ ਵਿੱਚੋਂ ਕੱਢ ਦਿੱਤੀਆਂ ਗਈਆਂ।
ਠੀਕ।
ਹੁਣ ਇਹ ਗੱਲ ਕਰਾਂ ਸੇਂਦਾ ਨਮਕ ਆ, ਇਹ ਕਾਲਾ ਨਮਕ ਇਹ ਵੀ ਕੱਢ ਦਿੱਤਾ ਗਿਆ, ਵਾਈਟ ਨਮਕ ਆ ਗਿਆ। ਅੱਜ ਸੌਂਫ ਆ, ਇਹ ਬਹੁਤ ਘੱਟ, ਮੇਥੀ ਦਾਣਾ, ਅਜਵੈਨ, ਇਹ ਬਹੁਤ ਘੱਟ ਯੂਜ਼ ਕੀਤੀ।
ਤਾਂ ਅਜੀਨੋਮੋਟੋ ਆ ਗਈ, ਸਾਡੇ ਸੌਸ ਆ ਗਈਆਂ।
ਅਜੀਨਾ ਉਹ ਤਾਂ ਫਿਰ ਉਹੀ ਗੱਲ, ਉਹੀ ਚੀਜ਼ ਹੈ ਨਾ, ਮਾਡਰਨ ਸਮੇਂ ਦੇ ਵਿੱਚ ਉਹ ਜੀਭ ਦੇ ਸਵਾਦ ਨੂੰ ਲੈ ਕੇ ਉਹ ਚੀਜ਼ਾਂ ਆ ਗਈਆਂ, ਉਹ ਸਭ ਤੋਂ ਜ਼ਿਆਦਾ ਲਾਸ ਕਰਦੀਆਂ ਪਈਆਂ।
ਜੀ ਜੀ ਜੀ। ਅੱਛਾ ਕਰਨ ਸਾਹਿਬ, ਇਹ ਨੁਸਖਾ ਫਾਰਮੂਲਾ ਬਣ ਕੇ ਤਿਆਰ ਹੋ ਗਿਆ ਤੇ ਇਹਦਾ ਲੈਣ ਦਾ ਬੈਸਟ ਢੰਗ ਤੇ ਬੈਸਟ ਅਸੀਂ ਕਹਿ ਲਈਏ ਕਿ ਇਹਦਾ ਰਿਜ਼ਲਟ ਕਿਵੇਂ ਲਿਆ ਸਕਦੇ ਹਾਂ ਅਸੀਂ? ਤੁਸੀਂ ਕਹਿ ਰਹੇ ਹੋ ਕਿ ਇਹ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਹੈ ਕਿ ਨਾਲ ਦੀ ਨਾਲ ਹੀ ਕੰਮ ਸ਼ੁਰੂ ਕਰ ਦਿੰਦਾ ਹੈ।
ਬਿਲਕੁਲ ਜੀ ਬਿਲਕੁਲ। ਦੇਖੋ, ਇਹਨੂੰ ਲੈਣ ਦੇ ਦੋ ਢੰਗ ਆ।
ਜੀ।
ਜੇ ਤਾਂ ਮੈਂ ਗੱਲ ਕਰਾਂ ਜਿਹਨੂੰ ਭੁੱਖ ਨਹੀਂ ਲੱਗਦੀ, ਜਿਹੜੇ ਬੰਦੇ ਨੂੰ ਤਾਂ ਭੁੱਖ ਨਹੀਂ ਲੱਗਦੀ, ਉਹ ਤਾਂ ਇਹਨੂੰ ਲਵੇ ਖਾਣਾ ਖਾਣ ਤੋਂ 1 ਘੰਟਾ ਪਹਿਲਾਂ, ਉਹਨੂੰ ਭੁੱਖ ਲੱਗਣ ਲੱਗ ਜਾਏਗੀ, ਬੜੀ ਵਧੀਆ ਹੋਏਗੀ।
ਠੀਕ ਹੈ,
ਔਰ ਦੂਸਰੇ ਨੰਬਰ ਤੇ ਜਿਹਨੂੰ ਖਾਣਾ ਖਾਣ ਤੋਂ ਬਾਅਦ ਖਾਣਾ ਡਾਈਜੈਸਟ ਨਹੀਂ ਹੁੰਦਾ, ਬਦਹਜ਼ਮੀ ਹੁੰਦੀ ਆ, ਖੱਟੇ ਡਕਾਰ ਆਉਂਦੇ ਆ, ਉਹ ਇਹਨੂੰ 40 ਤੋਂ 45 ਮਿੰਟ ਬਾਅਦ ਲਏਗਾ।
ਠੀਕ ਹੈ,
ਠੀਕ ਹੈ ਜੀ। ਔਰ ਇਹਨੂੰ ਲੈਣ ਦਾ ਤਰੀਕਾ ਜਿਹੜਾ, ਨਾਗੀ ਸਾਹਿਬ ਲਿਆਓ ਗਲਾਸ ਫੜੋ, ਆਪਾਂ ਸਾਰੇ ਲਵਾਂਗੇ ਇਹਨੂੰ ਜੀ ਇੱਥੇ ਔਨ ਕੈਮਰਾ, ਕਿਉਂਕਿ ਦੇਖੋ ਪ੍ਰੈਕਟੀਕਲ ਹੋਣਾ ਬਹੁਤ ਜ਼ਰੂਰੀ ਆ।
ਕੀ ਬਾਤ ਹੈ।
ਔਰ ਇਹਨੂੰ ਲੈਣ ਦਾ ਸਭ ਤੋਂ ਵਧੀਆ ਤਰੀਕਾ, ਇੰਨਾ ਕੁ ਤੁਸੀਂ ਲੈ ਕੇ ਇਹਨੂੰ ਫੱਕਾ ਮਾਰ ਲੈਣਾ,
ਅੱਛਾ ਅੱਛਾ, ਉੱਪਰੋਂ ਪਾਣੀ ਕੋਸਾ ਪੀਣਾ ਜੀ?
ਕੋਸਾ ਪਾਣੀ,
ਠੀਕ ਹੈ, ਕੀ ਬਾਤ ਹੈ।
ਔਰ ਬਾਅਦ ਨਾਲ ਦੀ ਨਾਲ ਡਕਾਰ ਆਏਗਾ ਤੁਹਾਨੂੰ।
ਡਕਾਰ ਨਾਲ ਦੀ ਨਾਲ ਆ ਗਿਆ।
ਜਿਨ੍ਹਾਂ ਨੂੰ ਬਦਹਜ਼ਮੀ ਦੀ ਸਮੱਸਿਆ ਰਹਿੰਦੀ ਸਰ, ਉਹਨਾਂ ਵਾਸਤੇ ਵਰਦਾਨ ਆ ਇਹ ਪੂਰੀ ਤਰ੍ਹਾਂ, ਬਹੁਤ ਵਧੀਆ। ਕਿਉਂਕਿ ਦੇਖੋ, ਨਾਗੀ ਸਾਹਿਬ ਨੇ ਗੱਲ ਕੀਤੀ ਆ ਕਿ ਇਹ ਆਪਣੀ ਰਸੋਈ ਆ, ਔਰ ਇੱਕ ਗੱਲ ਨਾਗੀ ਸਾਹਿਬ ਨੇ ਹੋਰ ਕਹੀ ਕਿ ਕਿਸੇ ਟਾਈਮ ਇਹ ਰਸੋਈ ਦਾ ਹਿੱਸਾ ਸੀ, ਸੀ ਲਗਾਇਆ ਆਪਾਂ, ਪਰ ਅੱਜ ਇਹ ਹੈ ਨਹੀਂ। ਔਰ ਅਗਰ ਤੁਸੀਂ ਇਹਨੂੰ ਆਪਦੀ ਰਸੋਈ 'ਚ ਐਡ ਕਰਦੇ ਹੋ ਸਰ, ਬੜੇ ਤਰ੍ਹਾਂ ਦੀ ਰੋਗਾਂ ਦੀ ਇਹ ਕਾਢ ਆ, ਬੜੇ ਤਰ੍ਹਾਂ ਦੇ ਪੇਟ ਨਾਲ ਜਿੰਨੀਆਂ ਵੀ ਸੰਬੰਧਿਤ ਸਮੱਸਿਆਵਾਂ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੇਟ ਨਾਲ ਸੰਬੰਧਿਤ ਵਾ, ਇਹ ਉਹਨਾਂ ਵਾਸਤੇ ਵਰਦਾਨ ਆ, ਫਾਰਮੂਲਾ ਜਿਹੜਾ ਆਪਾਂ ਅੱਜ ਤਿਆਰ ਕੀਤਾ ਵਾ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ ਨਾਗੀ ਸਾਹਿਬ, ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਕਿਸੇ ਨੇ ਨੁਸਖੇ ਬਾਬਤ, ਫਾਰਮੂਲੇ ਬਾਬਤ ਜਾਂ ਆਪਣੀ ਬਿਮਾਰੀ ਬਾਬਤ ਕੋਈ ਕੰਸਲਟ ਕਰਨਾ ਹੋਵੇ, ਕੀ ਢੰਗ ਹੈਗਾ ਤੁਹਾਨੂੰ ਮਿਲਣ ਦਾ?
ਆਪਣੇ ਇਸ ਵੀਡੀਓ ਦੇ ਵਿੱਚ ਆਫਿਸ ਦੇ ਦੋ ਨੰਬਰ ਚੱਲਦੇ ਪਏ, ਉਸ ਨੰਬਰ ਤੇ ਅਪਾਇੰਟਮੈਂਟ ਲੈ ਸਕਦੇ ਆ। ਆ ਕੇ ਆਪਾਂ jalandhar ਦੇ ਵਿੱਚ ਗੜਾ ਰੋਡ ਤੇ, ਜਦੋਂ ਆਪਾਂ ਬੱਸ ਸਟੈਂਡ ਤੋਂ ਗੜਾ ਰੋਡ ਤੇ ਆਣੇ ਆ, ਤਾਜ ਹੋਟਲ ਵਾਲੀ ਮਾਰਕੀਟ ਦੇ ਵਿੱਚ 38 ਨੰਬਰ ਸ਼ਾਪ ਆਪਣੀ ਗੜਾ ਮਾਰਕੀਟ ਗੜਾ ਰੋਡ ਦੇ ਉੱਪਰ ਹੈਗੀ ਆ। ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ ਔਰ ਅਪਾਇੰਟਮੈਂਟ ਦਾ ਨੰਬਰ ਚੱਲਦੇ ਆ, ਸਟਾਫ ਨਾਲ ਗੱਲ ਕਰਕੇ ਤੁਸੀਂ ਅਪਾਇੰਟਮੈਂਟ ਲੈ ਸਕਦੇ ਹੋ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਤੇ ਬਹੁਤ ਬਹੁਤ ਧੰਨਵਾਦ ਕਰਨ ਜੀ।
ਧੰਨਵਾਦ ਜੀ haqeeqat TV ਦਾ, ਜਿਨ੍ਹਾਂ ਨੇ ਆਪਣਾ ਟਾਈਮ ਦਿੱਤਾ, ਔਰ ਧੰਨਵਾਦ ਸਾਧ ਸੰਗਤ ਦਾ, ਧੰਨਵਾਦ ਸਰੋਤਿਆਂ ਦਾ, ਜਿਨ੍ਹਾਂ ਨੇ ਸਾਡੀਆਂ ਪਿਛਲੀਆਂ ਦੋ ਵੀਡੀਓ ਨੂੰ ਬੜਾ ਪਿਆਰ ਦਿੱਤਾ, ਬੜੇ ਵਿਊ ਦਿੱਤੇ ਔਰ ਬੜਾ ਆਸ਼ੀਰਵਾਦ ਦਿੱਤਾ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਡਾਕਟਰ ਨਾਗੀ ਤੇ ਡਾਕਟਰ ਕਰਨ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸੌਂਫ, ਅਜਵਾਇਨ, ਜ਼ੀਰਾ ਭੁੰਨ ਕੇ ਮੇਥੀ ਦਾਣਾ ਵਿੱਚ ਪਾ ਕੇ ਤੇ ਇਸ ਲੂਣ ਦੇ ਜ਼ਰੀਏ, ਦੇਸੀ ਲੂਣ ਦੇ ਜ਼ਰੀਏ, ਪਿੰਕ ਸਾਲਟ ਦੇ ਜ਼ਰੀਏ ਜਿਹੜਾ ਅਸੀਂ ਆਪਣੇ ਪੇਟ ਦਾ ਖਿਆਲ ਹੈ ਜਿਹੜਾ ਉਹ ਰੱਖ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਤੋਂ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਲੈਣੀ ਹੈ। ਉਹਦੀ ਅੰਡਰ ਕੇਅਰ ਦੇ ਵਿੱਚ ਹੀ ਇਹ ਨੁਸਖੇ ਫਾਰਮੂਲੇ ਇਸਤੇਮਾਲ ਕਰਨੇ ਨੇ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।